ਕੈਂਸਰ ਦਾ ਸ਼ਬਦ ਸੁਣਦੇ ਹੀ ਵੱਡੇ ਤੋਂ ਵੱਡਾ ਬੰਦਾ ਘਬਰਾ ਜਾਂਦਾ ਹੈ।
ਘਬਰਾ ਜਾਂਦੇ। ਤੇ ਜਦੋਂ ਚੀਜ਼ਾਂ ਪਤਾ ਵੀ ਲੱਗ ਜਾਣ, ਫਿਰ ਉਸ ਚੀਜ਼ ਦਾ ਵਹਿਮ ਪੈ ਜਾਏ ਤੇ ਵਹਿਮ ਜਾਇਜ਼ ਹੈ?
ਦਿੱਕਤ ਉੱਥੇ ਆਉਂਦੀ ਹੈਗੀ ਹੈ ਜਿੱਥੇ ਆਪਾਂ ਟਰੀਟਮੈਂਟ ਵਿੱਚ ਹੀ ਛੱਡ ਦਿੰਦੇ ਹੈਗੇ ਹਾਂ, ਆਪਾਂ ਘਬਰਾ ਜਾਂਦੇ ਹੈਗੇ ਹਾਂ।
ਜੀ। ਕਿਸ ਉਮਰ ਦੇ ਵਿੱਚ ਇਹ ਵਾਲੀ ਬਿਮਾਰੀ ਵੇਖਣ ਨੂੰ ਜ਼ਿਆਦਾ ਮਿਲਦੀ ਹੈ?
ਯੰਗ ਏਜ ਗਰੁੱਪ ਵਿੱਚ ਜ਼ਿਆਦਾਤਰ ਜਿਹੜੇ ਸਾਡੇ ਪ੍ਰਾਇਮਰੀ Bone Cancer, ਜਿਨ੍ਹਾਂ ਨੂੰ ਅਸੀਂ ਸਾਰਕੋਮਾਸ ਵੀ ਕਹਿੰਦੇ ਹੈਗੇ ਆ, ਇਹ ਇਸ ਉਮਰ ਵਿੱਚ ਜ਼ਿਆਦਾ ਦੇਖੇ ਜਾਂਦੇ ਹੈਗੇ ਨੇ।
ਕਿਵੇਂ ਫਿਰ ਇਹਨਾਂ ਦੇ ਲੱਛਣ ਪਤਾ ਲੱਗਦੇ ਨੇ ਕਿਵੇਂ? ਕਿਉਂਕਿ ਬੱਚਾ ਕਈ ਵਾਰੀ ਚੀਜ਼ਾਂ ਐਕਸਪ੍ਰੈਸ ਵੀ ਨਹੀਂ ਕਰ ਪਾਉਂਦਾ।
ਜਿਹੜਾ ਬੱਚਾ ਹੈਗਾ ਉਹ ਕੰਪਲੇਨ ਕਰਦਾ ਹੈ ਕਿ ਪੇਨ ਹੋ ਰਹੀ ਹੈਗੀ ਹੈ ਮੈਨੂੰ ਕਿਸੇ ਹੱਡੀ ਦੇ ਇੱਕ ਹਿੱਸੇ ਵਿੱਚ, ਤਾਂ ਉਹਨੂੰ ਨਜ਼ਰਅੰਦਾਜ਼ ਨਾ ਕਰਨ ਪੇਰੈਂਟਸ। ਉੱਦਾਂ ਦੇ ਸਿੰਪਟਮਸ ਜਿਹੜੇ ਨੇ ਉਹ ਬੋਨ ਟਿਊਮਰ ਜਾਂ Bone Cancer ਦੇ ਹੋ ਸਕਦੇ ਹੁੰਦੇ ਨੇ।
ਕੋਈ ਟੈਸਟ ਕਰਵਾਉਣ ਚਾਹੁੰਦੇ ਆ, ਕੀ ਇਹ ਰਿਪੋਰਟ ਦੇ ਵਿੱਚ ਨਾਲ ਦੀ ਨਾਲ ਡਿਡਕਟ ਹੋ ਜਾਂਦਾ?
MRI ਨਾਲ ਇਹ ਚੀਜ਼ ਜਿਹੜੀ ਹੈਗੀ ਹੈ ਕਲੀਅਰ ਹੋ ਜਾਂਦੀ ਹੈਗੀ ਹੈ, ਈਵਨ ਅਰਲੀ ਸਟੇਜਸ।
ਉਹ ਹੱਡੀ ਕੱਟਣ ਦੀ ਨੌਬਤ ਆਵੇ, ਕੋਈ ਐਦਾਂ ਦੇ ਕੇਸ ਵੀ ਹੁੰਦੇ ਨੇ?
ਉਹਨੇ ਆਪਣੀ ਜਿਹੜੀ ਖੂਨ ਦੀ ਨਸਾਂ, ਜਿਹੜੀਆਂ ਨਾੜਾਂ ਹੁੰਦੀਆਂ ਨੇ, ਉਹਨੂੰ ਅੰਦਰ ਲੈ ਲਿਆ ਹੁੰਦਾ ਹੈਗਾ ਕਿ ਉਹ ਆਪਾਂ ਅੰਗ ਨਹੀਂ ਬਚਾ ਸਕਦੇ ਹਾਂ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Zee Punjab Haryana Himachal, ਮੈਂ ਤੁਹਾਡੇ ਨਾਲ ਕੁਲਵਿੰਦਰ ਕੌਰ। ਅੱਜ ਇਸ ਪੋਡਕਾਸਟ ਦੇ ਵਿੱਚ ਮੇਰੇ ਨਾਲ ਇੱਕ ਬਹੁਤ ਹੀ ਮਾਹਰ ਡਾਕਟਰ ਮੌਜੂਦ ਨੇ, ਹੱਡੀਆਂ ਦੇ ਕੈਂਸਰ ਦੇ ਮਾਹਰ ਨੇ ਤੇ ਬਹੁਤ ਸਾਰੇ ਜੋ ਚੈਲੰਜਿੰਗ ਕੇਸ ਸਰ ਦੇ ਵੱਲੋਂ ਡੀਲ ਕੀਤੇ ਗਏ ਨੇ, ਡਾਕਟਰ ਜਗਨਦੀਪ ਸਿੰਘ ਵਿਰਕ, ਜੋ ਕਿ ਪਾਰਸ ਹੈਲਥ ਪੰਚਕੂਲਾ ਤੋਂ ਨੇ। ਡਾਕਟਰ ਸਾਹਿਬ, ਤੁਹਾਡਾ Zee Punjab Haryana Himachal ਤੇ ਬਹੁਤ-ਬਹੁਤ ਸਵਾਗਤ ਹੈ।
Thank you, thank you for inviting me to your studio.
Sir, ਸਭ ਤੋਂ ਪਹਿਲਾਂ ਅਸੀਂ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਹੱਡੀਆਂ ਦੇ ਕੈਂਸਰ ਦੇ ਮਾਹਿਰ ਹੋ ਤੁਸੀਂ। ਸਰ, ਜੋ ਬੋਨ ਟਿਊਮਰ ਹੈ ਤੇ Bone Cancer ਐਕਚੁਅਲ ਦੇ ਵਿੱਚ ਹੈ ਕੀ, ਡੈਫੀਨੇਸ਼ਨ ਕੀ ਹੈ ਇਸ ਦੀ?
ਕੁਲਵਿੰਦਰ ਜੀ, ਜੇ ਆਪਾਂ ਬੋਨ ਟਿਊਮਰ ਦੀ ਗੱਲ ਕਰੀਏ ਤਾਂ ਬੋਨ ਟਿਊਮਰ ਇੱਕ ਪ੍ਰਕਾਰ ਦੀ ਹੱਡੀ ਦੀ ਗਾਂਠ ਜਾਂ ਰਸੋਲੀ, ਜਿਹਨੂੰ ਆਪਾਂ ਆਮ ਭਾਸ਼ਾ 'ਚ ਕਹਿੰਦੇ ਹੈਗੇ ਆ, ਇਹ ਉਹ ਚੀਜ਼ ਹੁੰਦੀ ਹੈਗੀ ਹੈ ਜਿਹੜੀ ਕਿ ਸਰੀਰ ਦੀ ਇੱਕੋ ਹੀ ਹਿੱਸੇ 'ਚ ਰਹਿੰਦੀ ਹੈ, ਇੱਕੋ ਹੀ ਹੱਡੀ 'ਚ ਰਹਿੰਦੀ ਹੈਗੀ ਹੈ।
ਜੀ। ਜੀ। ਜੀ।
ਸਮੇਂ ਦੇ ਨਾਲ ਨਾਲ ਇਹਦਾ ਸਾਈਜ਼ ਜਿਹੜਾ ਹੈ ਉਹ ਵੱਡਾ ਹੋ ਸਕਦਾ ਹੁੰਦਾ ਹੈ, ਉਹੀ ਥਾਂ 'ਤੇ ਦਿੱਕਤ ਦਿੰਦੀ ਰਹਿੰਦੀ ਹੈਗੀ ਹੈ, ਬਟ ਇਹ ਸਰੀਰ 'ਚ ਕਿਸੇ ਹੋਰ ਪਾਸੇ ਫੈਲਦੀ ਨਹੀਂ ਹੈਗੀ ਹੈ, ਇਹਦੇ 'ਚ ਫੈਲਣ ਦੀ ਸ਼ਮਤਾ ਨਹੀਂ ਹੁੰਦੀ ਹੈਗੀ ਹੈ।
ਠੀਕ ਹੈ। ਜੀ।
ਉਸ ਚੀਜ਼ ਨੂੰ ਅਸੀਂ ਬੋਨ ਟਿਊਮਰ ਡਿਫਾਈਨ ਕਰਦੇ ਹੈਗੇ ਹਾਂ। ਜੇ ਮੈਂ Bone Cancer ਦੀ ਗੱਲ ਕਰਾਂ ਤੇ ਇਹ ਵੀ ਇੱਕ ਪ੍ਰਕਾਰ ਦੀ ਹੱਡੀ ਦੀ ਰਸੋਲੀ ਜਾਂ ਗਾਂਠ ਹੀ ਹੁੰਦੀ ਹੈ, ਬਟ ਇਹ ਐਗਰੈਸਿਵ ਹੁੰਦੀ ਹੈਗੀ ਹੈ।
ਜੀ।
ਇਹਦੇ 'ਚ ਇੰਕਰੀਜ਼ ਹੋਣ ਦੀ, ਇਹਦੇ ਸਾਈਜ਼ ਦੇ ਇੰਕਰੀਜ਼ ਹੋਣ ਦੀ ਜਿਹੜੀ ਸ਼ਮਤਾ ਹੈਗੀ ਹੈ ਉਹ ਕਾਫੀ ਜ਼ਿਆਦਾ ਹੁੰਦੀ ਹੈਗੀ ਹੈ।
ਠੀਕ ਹੈ। ਜੀ।
ਉੱਥੇ ਤਾਂ ਇਹ ਵੱਡੀ ਹੁੰਦੀ ਹੈਗੀ ਹੈ, ਨੁਕਸਾਨ ਪਹੁੰਚਾਉਂਦੀ ਹੈਗੀ ਹੈ ਹੱਡੀ ਨੂੰ, ਮਾਸਪੇਸ਼ੀਆਂ ਨੂੰ। ਸਰੀਰ ਦੇ ਬਾਕੀ ਹਿੱਸਿਆਂ ਵਿੱਚ, ਖਾਸ ਕਰਕੇ ਜਿਹੜੇ ਸਾਡੇ ਫੇਫੜੇ ਹੁੰਦੇ ਨੇ, ਲੀਵਰ ਹੁੰਦੇ ਨੇ, ਬਾਕੀ ਹੱਡੀਆਂ ਹੁੰਦੀਆਂ ਨੇ, ਉੱਥੇ ਵੀ ਇਹਦੇ ਜਿਹੜੇ ਸੈਲਸ ਹੈਗੇ ਨੇ ਉਹ ਜਾ ਸਕਦੇ ਹੁੰਦੇ ਨੇ।
ਜੀ।
ਸੋ ਉਹਨਾਂ ਨੂੰ ਅਸੀਂ ਬੋਨ ਕੈਂਸਰਸ ਕਹਿੰਦੇ ਹੈਗੇ ਹਾਂ ਕਿ they can spread in the other parts of the body.
ਠੀਕ ਹੈ।
So bone cancer ਨੂੰ ਅਸੀਂ ਡਿਫਾਈਨ ਕਰਦੇ ਹੈਗੇ ਹਾਂ ਕਿ ਕੋਈ ਇੱਦਾਂ ਦਾ ਕੈਂਸਰ ਜਿਹੜਾ ਕਿ ਬੋਨ ਤੋਂ ਹੀ ਉਤਪੰਨ ਹੋ ਰਿਹਾ, ਹੱਡੀ ਤੋਂ ਹੀ ਉਤਪੰਨ ਹੋ ਰਿਹਾ ਔਰ ਸਰੀਰ ਦੇ ਬਾਕੀ ਹਿੱਸਿਆਂ 'ਚ ਇਹ ਫੈਲ ਸਕਦਾ ਹੁੰਦਾ ਹੈਗਾ।
ਠੀਕ ਹੈ। ਜੀ। ਤੇ ਡਾਕਟਰ ਸਾਹਿਬ, ਕਿਸ ਉਮਰ ਦੇ ਵਿੱਚ ਇਹ ਵਾਲੀ ਬਿਮਾਰੀ ਵੇਖਣ ਨੂੰ ਜ਼ਿਆਦਾ ਮਿਲਦੀ ਹੈ?
ਕੁਲਵਿੰਦਰ ਜੀ, ਜੇ ਆਪਾਂ ਗੱਲ ਕਰੀਏ bone tumour, bone cancers, unfortunate ਚੀਜ਼ ਇਹਦੇ ਵਿੱਚ ਇਹ ਹੈਗੀ ਹੈ ਕਿ ਇਹ ਜ਼ਿਆਦਾਤਰ ਬੱਚਿਆਂ ਵਿੱਚ, ਜਿਹੜਾ ਇੱਕ ਗਰੋਇੰਗ ਏਜ ਗਰੁੱਪ ਹੁੰਦਾ ਹੈ, ਜਿਹਨੂੰ ਆਪਾਂ ਅਡੋਲਸੈਂਟ ਏਜ ਗਰੁੱਪ ਕਹਿੰਦੇ ਹੈਗੇ ਆ, 10 to 15, 15 to 25।
ਕਾਫੀ ਛੋਟੀ ਉਮਰ ਤੋਂ ਹੀ।
ਯੈਸ, ਸੋ ਇਹ ਯੰਗ ਏਜ ਗਰੁੱਪ ਵਿੱਚ ਜ਼ਿਆਦਾਤਰ ਜਿਹੜੇ ਸਾਡੇ ਪ੍ਰਾਇਮਰੀ Bone Cancer, ਜਿਨ੍ਹਾਂ ਨੂੰ ਅਸੀਂ ਸਾਰਕੋਮਾਸ ਵੀ ਕਹਿੰਦੇ ਹੈਗੇ ਆ, ਇਹ ਇਸ ਉਮਰ ਵਿੱਚ ਜ਼ਿਆਦਾ ਦੇਖੇ ਜਾਂਦੇ ਹੈਗੇ ਨੇ।
ਠੀਕ ਹੈ।
ਈਵਨ ਬੋਨ ਟਿਊਮਰਸ ਵੀ ਜਿਹੜੇ ਹੈਗੇ ਨੇ, ਇਹ ਵੀ ਯੰਗ ਏਜ ਗਰੁੱਪ ਵਿੱਚ, ਗਰੋਇੰਗ ਏਜ ਗਰੁੱਪ ਵਿੱਚ, ਯੰਗ ਅਡਲਟਸ ਵਿੱਚ ਇਹ ਜ਼ਿਆਦਾਤਰ ਦੇਖੇ ਜਾਂਦੇ ਨੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਸੈਕੰਡਰੀ ਬੋਨ ਕੈਂਸਰਸ, ਇਹਦਾ ਮਤਲਬ ਇਹ ਹੈਗਾ ਕਿ ਕਿਸੇ ਇਨਸਾਨ ਨੂੰ ਜੇ ਕੈਂਸਰ ਹੈਗਾ ਹੈ ਸਰੀਰ ਦੇ ਕਿਸੇ ਹੋਰ ਹਿੱਸੇ ਦਾ, ਸਪੋਜ਼ਿੰਗ ਫੀਮੇਲਸ ਵਿੱਚ ਬ੍ਰੈਸਟ ਕੈਂਸਰ ਹੋ ਸਕਦਾ ਹੈਗਾ, ਮੇਲਸ ਵਿੱਚ ਪ੍ਰੋਸਟੇਟ ਕੈਂਸਰ ਹੋ ਸਕਦਾ ਹੈ, ਲੰਗ ਕੈਂਸਰ ਹੁੰਦਾ ਹੈ, ਮੂੰਹ ਦਾ ਜਾਂ ਓਰਲ ਕੈਵਿਟੀ ਦਾ ਜਿਹੜਾ ਕੈਂਸਰ ਹੁੰਦਾ ਹੈਗਾ। ਸੋ ਪ੍ਰਾਇਮਰਲੀ ਉਹੀ ਥਾਂ ਦਾ ਕੈਂਸਰ ਹੁੰਦਾ, ਬਟ ਉਹਦੇ ਜਿਹੜੇ ਸੈਲਸ ਹੈਗੇ ਨੇ, ਉਹ ਹੱਡੀਆਂ 'ਚ ਫੈਲ ਗਏ ਹੈਗੇ ਨੇ। ਉਹਨੂੰ ਅਸੀਂ ਬੋਨ ਮੈਟਾਸਟੇਸਿਸ ਜਾਂ ਸੈਕੰਡਰੀ ਬੋਨ ਕੈਂਸਰਸ ਕਹਿੰਦੇ ਹੈਗੇ ਆ। ਸੋ ਉਹ ਜਿਹੜੀ ਚੀਜ਼ ਹੈਗੀ ਹੈ, ਇਹ ਜ਼ਿਆਦਾਤਰ advanced age group, after the age of 45, 50, ਇਹ ਇਸ ਵਾਲੀ ਏਜ ਗਰੁੱਪ ਵਿੱਚ ਜ਼ਿਆਦਾ ਦੇਖੇ ਜਾਂਦੇ ਹੈਗੇ ਨੇ ਕਿ ਸਰੀਰ ਦੇ ਕਿਸੇ ਹੋਰ ਅੰਗ ਦਾ ਕੈਂਸਰ ਹੈਗਾ, ਬਟ ਉਹ ਹੱਡੀਆਂ 'ਚ ਫੈਲ ਗਿਆ ਹੈਗਾ। ਸੋ ਉਹਨੂੰ ਅਸੀਂ ਸੈਕੰਡਰੀ Bone Cancer ਕਹਿੰਦੇ ਹਾਂ, ਜਿਹੜੀ ਕਿ ਆਫਟਰ the age of 45 ਜ਼ਿਆਦਾ ਦੇਖੇ ਜਾਂਦੇ ਹੈਗੇ ਨੇ।
ਠੀਕ ਹੈ। ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕਾਫੀ ਛੋਟੀ ਏਜ ਤੋਂ ਇਹ ਵਾਲਾ ਕੈਂਸਰ ਸ਼ੁਰੂ ਹੋ ਜਾਂਦਾ, ਕਿਵੇਂ ਫਿਰ ਇਹਨਾਂ ਦੇ ਲੱਛਣ ਪਤਾ ਲੱਗਦੇ ਨੇ ਕਿਵੇਂ? ਕਿਉਂਕਿ ਬੱਚਾ ਕਈ ਵਾਰੀ ਚੀਜ਼ਾਂ ਐਕਸਪ੍ਰੈਸ ਵੀ ਨਹੀਂ ਕਰ ਪਾਉਂਦਾ, ਤੇ ਸਿੰਪਟਮਸ ਕੀ ਨੇ?
ਸੋ ਇਹਦੇ 'ਚ ਜੇ ਆਪਾਂ ਗੱਲ ਕਰੀਏ Bone Cancer ਦੀ, ਯੂਜੂਅਲੀ ਇਹ ਜਦੋਂ ਸ਼ੁਰੂ ਹੁੰਦਾ ਹੈਗਾ, ਸਭ ਤੋਂ ਪਹਿਲਾਂ ਜਿਹੜਾ ਬੱਚਾ ਹੈਗਾ ਉਹ ਕੰਪਲੇਨ ਕਰਦਾ ਹੈ ਕਿ ਪੇਨ ਹੋ ਰਹੀ ਹੈਗੀ ਹੈ ਮੈਨੂੰ ਕਿਸੇ ਹੱਡੀ ਦੇ ਇੱਕ ਹਿੱਸੇ ਵਿੱਚ। ਉਹ ਆਪਣੀ ਥਾਈ ਬੋਨ ਹੋ ਸਕਦੀ ਹੈਗੀ ਹੈ, ਜਿਹਨੂੰ ਆਪਾਂ ਫੀਮਰ ਬੋਨ ਕਹਿੰਦੇ ਹੈਗੇ ਆ, ਲੈਗ ਬੋਨ ਹੋ ਸਕਦੀ ਹੈ ਜਾਂ ਬਾਂਹ ਦੀ ਹੱਡੀ ਹੋ ਸਕਦੀ ਹੈਗੀ ਹੈ। ਯੂਜੂਅਲੀ ਇਹਦੇ ਵਿੱਚ ਇਹ ਵੀ ਦੇਖਿਆ ਗਿਆ ਹੈਗਾ ਕਿ ਬੱਚੇ ਨਿਰੰਤਰ ਦਰਦ ਦੱਸਦੇ ਰਹਿੰਦੇ ਹੈਗੇ ਨੇ, ਮਾਂ ਪਿਓ ਉਹਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ ਸੋਚ ਕੇ ਕਿ ਵੀ ਬੱਚੇ ਨੂੰ ਸੱਟ ਲੱਗ ਗਈ ਹੋਏਗੀ, ਖੇਡਦੇ ਰਹਿੰਦੇ ਨੇ, ਖੇਲ ਕੇ ਵਾਪਸ ਆਇਆ ਹੈਗਾ, ਮੇਬੀ ਉਹਦੇ ਕਰਕੇ ਇਹਨੂੰ ਦਰਦ ਹੋ ਰਹੀ ਹੈਗੀ ਹੈ, ਪੇਨ ਕਿਲਰ ਦੀ ਨਾਰਮਲ ਦਵਾਈਆਂ ਦੇ ਦਿੰਦੇ ਹੈਗੇ ਨੇ।
ਜੀ ਜੀ
ਬਟ ਇਹਦੇ ਵਿੱਚ ਸਮਝਣ ਵਾਲੀ ਗੱਲ ਚੀਜ਼ ਇਹ ਹੈਗੀ ਹੈ ਕਿ ਜੇ ਬੱਚਾ ਨਿਰੰਤਰ ਦਰਦ ਦੱਸ ਰਿਹਾ ਹੈਗਾ ਕਿ ਕਾਫੀ ਦਿਨ ਹੋ ਗਏ ਨੇ, ਹਫਤੇ ਹੋ ਗਏ ਨੇ, ਉਹ ਇੱਕੋ ਹੀ ਹਿੱਸੇ 'ਚ ਦੱਸੀ ਜਾ ਰਿਹਾ ਕਿ ਮੈਨੂੰ ਦਰਦ ਹੋ ਰਹੀ ਹੈਗੀ ਹੈ, ਤਾਂ ਉਹਨੂੰ ਨਜ਼ਰਅੰਦਾਜ਼ ਨਾ ਕਰਨ ਪੇਰੈਂਟਸ। ਉੱਦਾਂ ਦੇ ਸਿੰਪਟਮਸ ਜਿਹੜੇ ਨੇ, ਉਹ ਬੋਨ ਟਿਊਮਰ ਜਾਂ Bone Cancer ਦੇ ਹੋ ਸਕਦੇ ਹੁੰਦੇ ਨੇ ਐਂਡ ਉਹਨੂੰ ਜਲਦ ਤੋਂ ਜਲਦ ਜਿਹੜਾ ਵੀ ਆਪਣਾ ਉਹਨਾਂ ਦੇ ਡਾਕਟਰ ਹੈਗੇ ਨੇ, ਉਹਨਾਂ ਨੂੰ ਦਿਖਾਣ ਜਾਂ ਆਰਥੋ ਦੇ ਜਿਹੜੇ ਆਪਣੇ ਨਾਰਮਲ ਡਾਕਟਰਸ ਹੁੰਦੇ ਹੈਗੇ ਨੇ, ਉਹਨਾਂ ਨੂੰ ਦਿਖਾਣ, and it could be a symptom of bone tumour ਜਾਂ Bone Cancer, ਜਿਹਨੂੰ ਆਪਾਂ ਬੋਨ ਪੇਨ ਕਹਿ ਦਿੰਦੇ ਹੈਗੇ।
ਜੀ ਜੀ
ਇਸ ਤੋਂ ਇਲਾਵਾ ਕਈ ਵਾਰੀ ਸ਼ੁਰੂਆਤੀ ਸਟੇਜਸ 'ਚ ਹੀ ਉਭਰਾਪਨ ਜਾਂ ਜਿਹਨੂੰ ਆਪਾਂ ਸਵੈਲਿੰਗ ਕਹਿੰਦੇ ਹੈਗੇ ਆ, ਉਹ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਹੈ। ਸੋ ਕਈ ਵਾਰੀ ਪੇਰੈਂਟਸ ਜੇ ਉਸ ਹਿੱਸੇ ਨੂੰ ਹੱਥ ਲਾਣ ਤੇ ਦੂਜੇ ਹਿੱਸੇ ਨਾਲ ਕੰਪੇਅਰ ਕਰਨ ਤਾਂ ਉਹਦਾ ਫਰਕ ਪਤਾ ਲੱਗ ਜਾਂਦਾ ਹੈਗਾ ਕਿ ਬਈ ਇਹ ਏਰੀਆ ਜਿਹੜਾ ਸਵੈਲਡ ਹੈਗਾ, ਥੋੜੀ ਸੁੱਜਿਆ ਹੋਇਆ ਹੈ, ਸਵੈਲਿੰਗ ਹੈਗੀ ਹੈ।
ਫਰਕ ਪਤਾ ਸੁੱਜਿਆ ਹੋਇਆ ਹੈ।
ਸੋ ਉਹ ਕਈ ਵਾਰੀ ਉਸ ਚੀਜ਼ ਦਾ ਸੰਕੇਤ ਹੁੰਦਾ ਹੈ ਕਿ ਜਿਹੜੀ ਥੱਲੜੀ ਆਪਣੀ ਹੱਡੀ ਹੈਗੀ ਹੈ, ਉਸ ਤੋਂ ਉਹ ਜਿਹੜੀ ਗਾਂਠ ਜਾਂ ਜਿਹੜਾ ਉਹ ਟਿਊਮਰ ਜਾਂ ਕੈਂਸਰ ਹੈਗਾ, ਉਹ ਉੱਭਰ ਰਿਹਾ ਹੈਗਾ, ਬਣ ਰਿਹਾ ਹੈਗਾ।
ਡਾਕਟਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਬਹੁਤ ਛੋਟੀ ਉਮਰ ਦੇ ਵਿੱਚ ਹੁੰਦਾ ਹੈ, ਹਾਲਾਂਕਿ ਇਹ ਤਾਂ ਹਰ ਘਰ ਦੇ ਵਿੱਚ ਹੀ ਹੁੰਦਾ ਹੈ ਕਿ ਪੇਰੈਂਟਸ ਕਹਿ ਦਿੰਦੇ ਨੇ ਕਿ ਬੱਚੇ ਇੱਧਰ ਉੱਧਰ ਸ਼ਰਾਰਤਾਂ ਕਰਦੇ ਰਹਿੰਦੇ ਆ, ਕਿਤੇ ਡਿੱਗ ਪਏ ਹੋਣੇ, ਨਹੀਂ ਪਤਾ ਚੱਲਿਆ ਹੋਣਾ, ਕੋਈ ਭਾਰੀ ਚੀਜ਼ ਚੱਕ ਲਈ ਹੋਣੀ ਹੈ, ਪਰ ਇਹ ਤਾਂ ਬਹੁਤ ਹੀ ਮਾਮੂਲੀ ਜਿਹਾ ਸਿੰਪਟਮ ਹੈ ਜੋ ਨਾਰਮਲ ਬੱਚਿਆਂ ਦੇ ਵਿੱਚ ਸੱਟਾਂ ਫੇਟਾਂ ਲੱਗਦੀਆਂ ਰਹਿੰਦੀਆਂ ਨੇ। ਕਈ ਵਾਰੀ ਅਸੀਂ ਕਹਿ ਦਿੰਦੇ ਕੋਈ ਗੁੰਮ ਸੱਟ ਲੱਗ ਗਈ ਹੈ, ਤੇ ਫਿਰ ਜਦੋਂ ਆਪਾਂ ਕੋਈ ਟੈਸਟ ਕਰਵਾਉਣ ਚਾਹੁੰਦੇ ਹਾਂ, ਕਿ ਇਹ ਰਿਪੋਰਟ ਦੇ ਵਿੱਚ ਨਾਲ ਦੀ ਨਾਲ ਡਿਟੈਕਟ ਹੋ ਜਾਂਦਾ ਹੈ? ਕਿਉਂਕਿ ਬਹੁਤ ਸਾਰੇ ਕੈਂਸਰ ਨੇ ਜੋ ਤੀਜੀ ਜਾਂ ਫਿਰ ਚੌਥੀ ਸਟੇਜ ਦੇ ਵਿੱਚ ਆ ਕੇ ਪਤਾ ਲੱਗਦੇ ਨੇ।
ਬਿਲਕੁਲ, ਵੈਰੀ ਗੁੱਡ ਕੁਐਸਚਨ ਕੁਲਵਿੰਦਰ, ਕਿ usually even in bone tumor, bone cancers ਵੀ ਇਦਾਂ ਹੁੰਦਾ ਹੈਗਾ ਕਿ ਜਿਹੜੇ ਤੁਸੀਂ ਕਹਿ ਲਓ ਕਿ ਬਹੁਤ ਜ਼ਿਆਦਾ ਐਪਰੀਹੈਂਸਿਵ ਜਾਂ ਕੇਅਰਫੁਲ ਪੇਰੈਂਟਸ ਹੁੰਦੇ ਨੇ, ਉਹ ਕਾਫੀ ਵਾਰ ਸਾਡੇ ਕੋਲ ਕਾਫੀ ਅਰਲੀ ਸਟੇਜ ਤੇ ਹੀ ਆ ਜਾਂਦੇ ਨੇ ਕਿ ਬੱਚਾ ਦਰਦ ਦੱਸ ਰਿਹਾ ਹੈਗਾ। ਸੋ ਆਪਾਂ ਨਾਰਮਲੀ ਉਹਦੇ ਵਿੱਚ ਐਕਸ-ਰੇਜ਼ ਕਰਾ ਕੇ ਵੇਖਦੇ ਹਾਂ, that is the first line investigation, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਡਾਇਗਨੋਸਿਸ ਬਣਾਉਣ ਲਈ, ਕਿ ਉਹ ਅੱਜ ਕੱਲ੍ਹ ਹਰ ਪਾਸੇ ਹੋ ਜਾਂਦਾ ਹੈਗਾ। ਐਕਸ-ਰੇ ਵਿੱਚ ਕਈ ਵਾਰੀ ਸ਼ੁਰੂਆਤੀ ਸਟੇਜੇਸ ਵਿੱਚ ਇਸ ਚੀਜ਼ ਦਾ ਨਹੀਂ ਪਤਾ ਲੱਗਦਾ। ਸੋ ਬਟ ਜੇ ਸਾਨੂੰ ਕੁਝ ਸਸਪੀਸ਼ਨ ਲੱਗ ਰਹੀ ਹੈਗੀ ਹੈ ਜਾਂ ਸਾਨੂੰ ਸ਼ੱਕ ਹੁੰਦਾ ਹੈਗਾ ਕਿ ਇਹ ਟਿਊਮਰ ਜਾਂ ਕੈਂਸਰ ਦੀ ਪੇਨ ਹੋ ਸਕਦੀ ਹੈਗੀ ਹੈ, ਸੋ ਉਸ ਸਿਨੈਰੀਓ ਵਿੱਚ ਅਸੀਂ MRI ਕਰਾਉਂਦੇ ਹੈਗੇ ਆ।
ਠੀਕ ਹੈ।
MRI ਨਾਲ ਇਹ ਚੀਜ਼ ਜਿਹੜੀ ਹੈਗੀ ਹੈ ਕਲੀਅਰ ਹੋ ਜਾਂਦੀ ਹੈਗੀ ਹੈ ਈਵਨ ਅਰਲੀ ਸਟੇਜੇਸ। ਸੋ ਜੇ ਪ੍ਰੋਪਰ ਇਹਨੂੰ ਇਨਵੈਸਟੀਗੇਟ ਕੀਤਾ ਜਾਏ, ਯੂਜੂਅਲੀ ਇਹਦੇ ਵਿੱਚ ਅਸੀਂ MRI ਕਰਾਉਂਦੇ ਹੈਗੇ ਹਾਂ ਉਸ ਪਾਰਟ ਦਾ, ਤੇ ਇਹ ਚੀਜ਼ ਅਰਲੀ ਸਟੇਜੇਸ ਵਿੱਚ ਸਾਨੂੰ ਡਿਟੈਕਟ ਹੋ ਜਾਂਦੀ ਹੈਗੀ।
ਠੀਕ ਹੈ। ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਪਤਾ ਚੱਲ ਵੀ ਜਾਂਦਾ ਹੈ, ਕਿ ਕੋਈ ਐਵੇਂ ਦਾ ਕੇਸ ਆਂਦਾ ਹੈ, ਜਿਵੇਂ ਤੁਸੀਂ ਬਾਂਹ ਦਾ ਜ਼ਿਕਰ ਕੀਤਾ ਜਾਂ ਕਿਸੇ ਵੀ ਹੱਡੀ ਦਾ, ਜੋ ਕੋਈ ਏਦਾਂ ਬਾਹਰਲੀ ਹੱਡੀ ਹੋਵੇ ਜਾਂ ਸਾਡਾ ਕੋਈ ਉਹ ਅੰਗ ਪੈਰ ਜਿਵੇਂ ਕਿ ਉਹ ਹੱਡੀ ਕੱਟਣ ਦੀ ਨੌਬਤ ਆਵੇ, ਕੋਈ ਐਦਾਂ ਦੇ ਕੇਸ ਵੀ ਹੁੰਦੇ ਨੇ, ਐਦਾਂ ਵੀ ਡੀਲ ਕੀਤਾ ਜਾਂਦਾ ਹੈ?
ਬਿਲਕੁਲ ਗੁਰਿੰਦਰ, ਇਹ ਜ਼ਿਆਦਾਤਰ ਉਹ ਵਾਲੇ ਕੇਸਿਸ 'ਚ ਹੁੰਦਾ ਹੈਗਾ ਜਿਹੜਾ ਕਿ ਬਹੁਤ ਲੇਟ ਸਾਨੂੰ ਪ੍ਰੈਜ਼ੈਂਟ ਕਰਦੇ ਹੈਗੇ ਨੇ ਜਾਂ ਬੜਾ ਲੇਟ ਆਉਂਦੇ ਹੈਗੇ ਨੇ।
ਫਿਰ ਤੁਹਾਨੂੰ ਉਹ ਅੰਗ ਕੱਟਣਾ ਪੈਂਦਾ ਹੈ।
ਬਿਲਕੁਲ। ਸੋ ਕਈ ਵਾਰੀ ਉਹ ਜਿਹੜੀ ਰਸੋਲੀ ਇੰਨੀ ਵੱਡੀ ਹੋ ਗਈ ਹੁੰਦੀ ਹੈਗੀ ਹੈ ਕਿ ਉਹਨੇ ਜਿਹੜੀ ਸਾਡੀ ਬਾਂਹ ਦੀ ਜਾਂ ਲੱਤ, ਜਿੱਥੇ ਵੀ ਇਹ ਸਾਨੂੰ ਇਹ ਕੈਂਸਰ ਜਾਂ ਰਸੋਲੀ ਹੁੰਦੀ ਹੈਗੀ ਹੈ, ਉਹਨੇ ਆਪਣੀ ਜਿਹੜੀ ਖੂਨ ਦੀ ਨਸਾਂ, ਜਿਹੜੀਆਂ ਨਾੜਾਂ ਹੁੰਦੀਆਂ ਨੇ, ਉਹਨੂੰ ਅੰਦਰ ਲੈ ਲਿਆ ਹੁੰਦਾ ਹੈਗਾ ਕਿ ਉਹ ਆਪਾਂ ਅੰਗ ਨਹੀਂ ਬਚਾ ਸਕਦੇ ਹੁੰਦੇ। ਸੋ ਉਸ ਸਿਨੈਰੀਓ ਵਿੱਚ ਇਹ ਇੱਦਾਂ ਹੋ ਜਾਂਦਾ ਕਿ ਬਈ ਜਾਨ ਬਚਾਉਣੀ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈਗੀ ਹੈ। ਸੋ ਕਈ ਵਾਰੀ ਸਾਨੂੰ ਉਹ ਲੱਤ ਜਾਂ ਪੈਰ ਜਿਹੜਾ ਹੈਗਾ ਉਹ ਕੱਟ ਜਾਂ ਜਿਹਨੂੰ ਆਪਾਂ ਐਂਪਿਊਟੇਸ਼ਨ ਸਰਜਰੀ ਕਹਿੰਦੇ ਹੈਗੇ ਆ, ਉਹ ਕਰਨਾ ਪੈਂਦਾ ਹੈਗਾ।
ਠੀਕ ਹੈ।
ਬਟ ਇਹਦੇ ਵਿੱਚ ਚੰਗੀ ਚੀਜ਼ ਇਹ ਹੈਗੀ ਹੈ ਕਿ ਅੱਜ ਕੱਲ੍ਹ ਇੰਨੀਆਂ ਐਡਵਾਂਸਮੈਂਟਸ ਆ ਗਈਆਂ ਨੇ, ਇੰਨੀਆਂ ਸਾਡੀ ਇਨਵੈਸਟੀਗੇਸ਼ਨਸ ਇੰਨੇ high end resolution MRIs, CT scans ਆ ਗਏ ਹੈਗੇ ਨੇ।
ਜੀ।
ਸਾਡੀ ਸਰਜਰੀ ਦੀ ਟੈਕਨੀਕਸ ਇੰਨੀਆਂ ਇੰਪਰੂਵ ਹੋ ਗਈਆਂ ਨੇ ਕਿ ਯੂਜੂਅਲੀ ਇੱਦਾਂ ਦੇ 90% ਕੇਸਸ ਵਿੱਚ ਅਸੀਂ ਬਾਂਹ ਜਾਂ ਲੱਤ ਨੂੰ ਬਚਾ ਪਾਉਂਦੇ ਹੈਗੇ ਹਾਂ।
ਠੀਕ ਹੈ।
ਕੱਟ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ ਹੈ।
ਨਹੀਂ ਪੈਂਦੀ।
ਜਿੰਨਾ 'ਚ ਕੱਟ ਕਰਨ ਦੀ ਲੋੜ ਪੈਂਦੀ ਹੈਗੀ ਹੈ, ਉਹ ਸਿਰਫ 5 ਜਾਂ 10% ਕੇਸ ਹੁੰਦੇ ਨੇ ਇੱਦਾਂ ਦੇ।
ਠੀਕ ਹੈ।
ਉਹ ਵੀ ਉੱਦਾਂ ਦੇ ਜਿਹੜੇ ਕਿ ਬੜੇ ਲੇਟ ਸਟੇਜ 'ਤੇ ਸਾਡੇ ਕੋਲ ਆਉਂਦੇ ਹੈਗੇ ਨੇ, ਜਦੋਂ ਬਚਾਉਣ ਦੀ ਬਿਲਕੁਲ ਕੋਈ ਸਾਡੇ ਕੋਲ ਉਮੀਦ ਨਹੀਂ ਹੁੰਦੀ ਹੈਗੀ ਉਹ ਸਾਨੂੰ।
ਜੀ ਜੀ।
ਯੈਸ।
ਤੇ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਕੈਂਸਰ ਦਾ ਜ਼ਿਕਰ ਕਰ ਰਹੇ ਹਾਂ, ਕੈਂਸਰ ਹਾਲਾਂਕਿ ਉਹ ਬਿਮਾਰੀ ਹੈ ਲੋਕ ਨਾਮ ਤੋਂ ਹੀ ਘਬਰਾ ਜਾਂਦੇ ਨੇ। ਹਾਲੇ ਵੀ ਬਹੁਤ ਸਾਰੇ ਪਿੰਡ ਨੇ ਜਿੱਥੇ ਕੈਂਸਰ ਦਾ ਨਾਮ ਲਿਆ ਹੀ ਨਹੀਂ ਜਾਂਦਾ, ਲੋਕ ਕਹਿੰਦੇ ਦੂਜੀ ਬਿਮਾਰੀ ਹੈ।
ਬਿਲਕੁਲ ਬਿਲਕੁਲ ਬਿਲਕੁਲ
ਕਿੰਨਾ ਕੁ ਫਿਰ ਔਖਾ ਹੋ ਜਾਂਦਾ ਹੈ ਪੇਸ਼ੈਂਟਸ ਦੇ ਨਾਲ ਡੀਲ ਕਰਨਾ, ਜਦੋਂ ਤੁਹਾਨੂੰ ਰਿਪੋਰਟ 'ਚ ਪਤਾ ਚੱਲਦਾ ਹੈ ਤੇ ਪੇਸ਼ੈਂਟ ਨੂੰ ਦੱਸਣਾ ਪੈਂਦਾ, ਉਹਦੀ ਫੈਮਿਲੀ ਨੂੰ ਦੱਸਣਾ ਪੈਂਦਾ ਹੈ ਕਿ ਤੁਹਾਡਾ ਇਹ ਫੈਮਿਲੀ ਮੈਂਬਰ ਕੈਂਸਰ ਦੇ ਨਾਲ ਪੀੜਤ ਹੈ? ਕਿੰਨਾ ਕੁ ਤੁਹਾਡੇ ਲਈ ਉਹ ਚੀਜ਼ ਚੈਲੰਜਿੰਗ ਹੈ?
ਬਿਲਕੁਲ। ਸੋ ਇਹ ਸਾਡੇ ਵੱਲੋਂ ਦੇਖੋ, ਇਹ ਸਾਡੀ ਡਿਊਟੀ ਵੀ ਹੈਗੀ ਹੈ ਕਿ ਪੇਸ਼ੈਂਟ ਤਾਂ ਚਲੋ ਮੋਸਟ ਆਫ the time ਤਾਂ ਬੱਚੇ ਹੁੰਦੇ ਨੇ, ਉਹਨਾਂ ਨੂੰ ਇੰਨੀ ਸਮਝ ਹੁੰਦੀ ਵੀ ਨਹੀਂ ਹੈਗੀ ਆਪਣੀ ਬਿਮਾਰੀ ਬਾਰੇ, ਬਟ ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਰਿਲੇਟਿਵਸ ਨੂੰ ਕਾਉਂਸਲ ਕਰਨਾ, ਇਸ ਬਿਮਾਰੀ ਬਾਰੇ ਦੱਸਣਾ ਕਿ ਬਈ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਜੇ ਸਾਨੂੰ ਅਨਫੋਰਚੂਨੇਟਲੀ ਜੇ ਡਿਟੈਕਟ ਹੋ ਗਈ ਹੈਗੀ ਹੈ ਤੇ ਇਹ ਕਿਉਰੇਬਲ ਹੈਗੀ ਹੈ, ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਟਰੀਟ ਕਰੀਏ ਇਹਨੂੰ, ਜਿੱਦਾਂ ਤੁਹਾਨੂੰ ਗਾਈਡ ਕੀਤਾ ਜਾ ਰਿਹਾ ਹੈਗਾ, ਉਹ ਜੇ ਆਪਾਂ ਕਰਾਈਏ ਤਾਂ ਬੱਚੇ ਠੀਕ ਇਹਦੇ ਵਿੱਚ ਹੁੰਦੇ ਹੈਗੇ ਨੇ।
ਜੀ। ਹੂੰ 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 ਜੀ, ਕਰੀਏ ਤਾਂ। ਹੂੰ ਹੂੰ
ਓਬਵੀਅਸਲੀ ਕੈਂਸਰ ਦਾ ਸ਼ਬਦ ਸੁਣਦੇ ਹੀ ਵੱਡੇ ਤੋਂ ਵੱਡਾ ਬੰਦਾ ਘਬਰਾ ਜਾਂਦਾ ਹੈ ਕਿ ਬਈ ਹੁਣ ਤਾਂ ਮਤਲਬ ਇਸ ਤੋਂ ਕੋਈ ਬਚਾਵ ਨਹੀਂ ਹੈਗਾ ਹੁਣ।
ਘਬਰਾ ਜਾਂਦਾ, ਬਿਲਕੁਲ ਸਹੀ ਹੈ। ਜੀ।
ਬਟ ਇਹਦੇ ਵਿੱਚ ਚੰਗੀ ਚੀਜ਼ ਇਹ ਹੈਗੀ ਹੈ ਕਿ ਆਲਮੋਸਟ 70 to 80% bone cancers ਦੇ ਜਿਹੜੇ ਕੇਸਿਸ ਨੇ, ਉਹਨਾਂ ਨੂੰ ਕਿਉਰ ਕੀਤਾ ਜਾ ਸਕਦਾ ਹੁੰਦਾ ਹੈਗਾ, even if they come in stage 2 'ਚ ਸਾਡੇ ਕੋਲ ਜਦੋਂ ਆਉਂਦੇ ਹੈਗੇ ਨੇ, ਸਟੇਜ 1, ਸਟੇਜ 2 ਵਿੱਚ ਉਹਨਾਂ ਨੂੰ ਠੀਕ ਕੀਤਾ ਜਾ ਸਕਦਾ ਹੁੰਦਾ ਹੈ।
ਠੀਕ ਹੈ। ਜੀ। ਹੂੰ
ਸੋ ਮੈਂ ਆਪਣੀ ਪ੍ਰੈਕਟਿਸ ਵਿੱਚ ਕਈ ਵਾਰੀ ਜਦੋਂ ਇੱਦਾਂ ਪੇਰੈਂਟਸ ਹੁੰਦੇ ਨੇ, ਬੜੇ ਐਪਰੀਹੈਂਸਿਵ ਹੁੰਦੇ ਨੇ ਕਿ ਬਈ ਹੁਣ ਅੱਗੇ ਪਤਾ ਨਹੀਂ ਕੀ ਹੋਏਗਾ, ਉਹਨਾਂ ਨੂੰ ਅਸੀਂ ਟਰੀਟਮੈਂਟ ਤਾਂ ਸਮਝਾਉਂਦੇ ਹੀ ਹੈਗੇ ਹਾਂ ਕਿ ਬਈ ਇਹਦੇ ਵਿੱਚ ਇਹ ਅਸੀਂ ਕਰਾਂਗੇ, ਸਰਜਰੀ ਕਰਾਂਗੇ, ਕੀਮੋ ਕਰਾਂਗੇ, ਰੇਡੀਏਸ਼ਨ ਥੈਰੇਪੀ ਕਰਾਂਗੇ, ਬਟ ਇਸ ਤੋਂ ਇਲਾਵਾ ਉਹਨਾਂ ਨੂੰ ਕੋਈ ਦੂਜੀ ਇੱਦਾਂ ਦੀ ਫੈਮਿਲੀ ਜਿਹੜੀ ਉਹਨਾਂ ਦੇ ਘਰੇ ਉਹਨਾਂ ਦੇ ਨੇੜੇ ਰਹਿੰਦੀ ਹੋਏਗੀ, ਉਹਨਾਂ ਦੇ ਪਿੰਡ 'ਚ ਰਹਿੰਦੀ ਹੋਏ ਜਾਂ ਉਹਨਾਂ ਦੇ ਸਿਟੀ 'ਚ ਰਹਿੰਦੀ ਹੋਏ, ਜਿਹੜੇ ਕਿ ਉਸ ਟਰੀਟਮੈਂਟ ਤੋਂ ਨਿਕਲ ਚੁੱਕੇ ਹੈਗੇ ਨੇ ਉਹਨਾਂ ਦੇ ਬੱਚੇ, ਉਹਨਾਂ ਨਾਲ ਗੱਲ ਕਰਾਉਣੀ।
ਜੀ। ਹੂੰ ਬਿਲਕੁਲ ਸਹੀ। ਹੂੰ ਜੀ। ਹੂੰ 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 ਹੂੰ
ਇੱਦਾਂ ਦੇ ਬੱਚਿਆਂ ਨਾਲ ਕੁਝ ਹੁੰਦੇ ਹੈਗੇ ਨੇ families which are very cooperative, ਜਿਹੜਾ ਕਿ ਕਹਿੰਦੇ ਨੇ, ਆਪ ਹੀ ਕਹਿੰਦੇ ਨੇ ਕਿ ਬਈ ਜੇ ਕੋਈ ਇੱਦਾਂ ਦਾ ਹੋਰ ਪੇਸ਼ੈਂਟ ਹੋਇਆ ਤੁਹਾਡੇ ਕੋਲ ਹੂ ਨੀਡ ਸਮ ਕਾਉਂਸਲਿੰਗ, ਕਿ ਬਈ ਅਸੀਂ ਇਸ ਦੌਰ ਤੋਂ ਗੁਜ਼ਰ ਚੁੱਕੇ ਹੈਗੇ ਹਾਂ ਐਂਡ ਕੀ ਕਠਿਨਾਈਆਂ ਆਉਂਦੀਆਂ ਨੇ ਐਂਡ ਕਿੱਦਾਂ ਬੱਚਾ ਠੀਕ ਹੋਇਆ ਸਾਡਾ।
ਜੀ ਜੀ। ਹੂੰ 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 ਜੀ, ਬਿਲਕੁਲ ਸਹੀ। ਕਿਉਂਕਿ ਜਿਸ ਬੰਦੇ ਨੇ ਐਕਸਪੀਰੀਅੰਸ ਕੀਤੀ ਹੈ, ਉਹ ਥੋੜਾ ਜ਼ਿਆਦਾ ਚੰਗਾ ਸਮਝਾ ਪਾਊਗਾ।
ਯੈਸ, ਐਬਸੋਲਿਊਟਲੀ। ਸੋ ਮੈਂ ਇਹ ਉਹਨਾਂ ਨੂੰ ਹਮੇਸ਼ਾ, I always make it a point ਕਿ ਮੈਂ ਉਹਨਾਂ ਨੂੰ ਕੁਝ ਫੋਨ ਨੰਬਰਸ ਕੁਝ ਫੈਮਲੀਜ਼ ਦੇ ਹਮੇਸ਼ਾ ਸ਼ੇਅਰ ਕਰਦਾ ਹੈਗਾ, ਉਹਨਾਂ ਨੂੰ ਮੈਂ ਕੁਝ ਐਡਰੈਸਸ
ਹੂੰ ਜੀ। ਹੂੰ ਤਾਂ ਜੋ ਥੋੜਾ ਹੌਸਲਾ ਮਿਲੇ ਕਿ ਇਹ ਵੀ ਠੀਕ ਹੋਏ ਨੇ, ਤੁਸੀਂ ਵੀ ਠੀਕ ਹੋ ਸਕਦੇ ਹੋ।
ਐਗਜ਼ੈਕਟਲੀ, ਉਹਨਾਂ ਨੂੰ ਐਡਰੈਸਸ ਦੇਣਾ ਹੈਗਾ ਕਿ ਤੁਸੀਂ ਆਪ ਜਾ ਕੇ ਉਹਨਾਂ ਨੂੰ ਮਿਲੋ ਇੱਕ ਵਾਰੀ।
ਜੀ, ਮਿਲ ਸਕਦੇ ਹੋ। ਜੀ ਜੀ
ਐਂਡ ਬਸ ਇਸ ਫੀਅਰ ਤੋਂ ਤੁਸੀਂ ਨਾ ਘਬਰਾਓ ਕਿ ਵੀ ਸਾਨੂੰ ਕੈਂਸਰ ਡਿਟੈਕਟ ਹੋ ਗਿਆ ਹੈਗਾ, ਬੱਚੇ ਨੂੰ Bone Cancer ਆਇਆ ਹੈਗਾ ਤੇ ਇਸ ਤੋਂ ਸਾਨੂੰ ਕੋਈ ਕਿਉਰ ਨਹੀਂ ਮਿਲ ਸਕਦਾ ਹੈਗਾ। ਉਸ ਕਰਕੇ ਆਪਣੀ ਟ੍ਰੀਟਮੈਂਟ ਨੂੰ ਨਾ ਤੁਸੀਂ ਡਿਲੇ ਕਰੋ ਐਂਡ ਇਹ ਵੀ ਨਾ ਸੋਚੋ ਕਿ ਵੀ ਇਸ ਚੀਜ਼ ਦਾ ਕੋਈ ਕਿਉਰ ਨਹੀਂ ਹੈਗਾ, ਕਿਉਂਕਿ ਸਾਡੇ ਕੋਲ ਕਾਫੀ ਉਦਾਹਰਨ ਹੈਗੇ ਨੇ, ਕਾਫੀ ਐਗਜ਼ਾਮਪਲਸ ਹੈਗੇ ਨੇ ਜਿਹੜੇ ਕਿ ਬੱਚੇ ਠੀਕ ਹੋਏ ਨੇ ਇਸ ਚੀਜ਼ ਤੋਂ and they are leading a normal life.
ਜੀ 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 ਤੇ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਅੱਜ ਕੱਲ੍ਹ ਸਾਨੂੰ ਅਲਰਟ ਰਹਿਣ ਦੀ ਬਹੁਤ ਜ਼ਰੂਰਤ ਹੈ, ਹਾਲਾਂਕਿ ਜੇਕਰ ਥੋੜ੍ਹੀ ਬਹੁਤ ਵੀ ਸਾਨੂੰ ਸਿੰਪਟਮਸ ਪਤਾ ਲੱਗਦੇ ਹੈ, ਪੇਰੈਂਟਸ ਨੂੰ ਉਹਨਾਂ ਦਾ ਚੈੱਕਅਪ ਕਰਵਾਉਣਾ ਚਾਹੀਦਾ ਹੈ, ਪੇਰੈਂਟਸ ਨੂੰ ਅਣਗਹਿਲੀ ਨਹੀਂ ਕਰਨੀ ਚਾਹੀਦੀ ਹੈ, ਕਿਉਂਕਿ ਤੁਸੀਂ ਜ਼ਿਕਰ ਕੀਤਾ ਕਿ ਛੋਟੇ ਬੱਚਿਆਂ ਦੇ ਵਿੱਚ ਜ਼ਿਆਦਾ ਹੁੰਦਾ ਹੈ।
ਬਿਲਕੁਲ।
ਪਰ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਮਾੜੀ ਮੋਟੀ ਚੀਜ਼ ਨਹੀਂ ਹੁੰਦੀ, ਨਾਰਮਲੀ ਕੋਈ ਚੀਜ਼ ਹੋਵੇ, ਉੱਥੇ ਵਹਿਮ ਪੈ ਜੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ, ਅੱਜ ਕੱਲ੍ਹ ਹਰ ਚੀਜ਼ ਸਾਨੂੰ ਸਾਡੇ ਫੋਨ ਤੇ ਪਤਾ ਲੱਗ ਜਾਂਦੀ ਹੈ, ਤੇ ਜਦੋਂ ਚੀਜ਼ਾਂ ਪਤਾ ਵੀ ਲੱਗ ਜਾਣ ਫਿਰ ਉਸ ਚੀਜ਼ ਦਾ ਵਹਿਮ ਪੈ ਜੇ, ਤੇ ਵਹਿਮ ਜਾਇਜ਼ ਹੈ ਮਤਲਬ?
ਹੂੰ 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 ਦੇਖੋ, ਬਿਲਕੁਲ ਜਾਇਜ਼ ਹੈਗਾ ਕਿ ਜਦੋਂ ਇੱਦਾਂ ਦੀ ਨਿਊਜ਼ ਜਾਂ ਇੱਦਾਂ ਦੇ ਡਾਇਗਨੋਸਿਸ ਨੂੰ ਤੁਸੀਂ ਡਿਸਕਲੋਜ਼ ਕਰਦੇ ਹੈਗੇ ਹੋ ਫੈਮਿਲੀ ਨੂੰ, ਤੇ ਉਹ ਓਬਵੀਅਸਲੀ ਆਪਣੇ ਨੇੜੇ ਤੇੜੇ ਜਿਹੜੇ ਉਹਨਾਂ ਦੇ ਰਿਲੇਟਿਵਸ ਹੁੰਦੇ ਨੇ, ਫਰੈਂਡਸ, ਫੈਮਿਲੀ, ਉਹਨਾਂ 'ਚ ਇਹ ਥੋੜ੍ਹਾ ਬਹੁਤ ਡਿਸਕਸ ਕਰਦੇ ਹੈਗੇ ਨੇ।
ਜੀ
ਸਭ ਦੇ ਆਪਦੇ ਐਕਸਪੀਰੀਅੰਸਸ ਹੁੰਦੇ ਹੈਗੇ ਨੇ।
ਬਿਲਕੁਲ ਠੀਕ।
ਅਸੀਂ ਤਾਂ ਉਹਨਾਂ ਨੂੰ ਉਹੀ ਗਾਈਡ ਕਰ ਸਕਦੇ ਹਾਂ ਜਿਹੜੀ ਕਿ ਸਾਡੀ ਸਾਇੰਸ ਵਿੱਚ ਐਵੀਡੈਂਸ ਬੇਸਡ ਮੈਡੀਸਨ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਵੀ ਜਿਹਦੇ ਨਾਲ ਲੱਖਾਂ ਕਰੋੜੋਂ ਮਰੀਜ਼ ਸਾਡੇ ਠੀਕ ਹੋਏ ਹੈਗੇ ਨੇ, ਜੇ ਆਪਾਂ ਉਹ ਫੋਲੋ ਕਰੀਏ ਤੇ ਆਪਾਂ ਠੀਕ ਹੋਵਾਂਗੇ।
ਜੀ ਜੀ ਜੀ
But yes, there are families ਜਿਹੜਾ ਕਿ ਦੂਜੇ ਰਾਹ ਚੱਲ ਪੈਂਦੇ ਹੈਗੇ ਨੇ, ਕੋਈ ਤੁਸੀਂ ਕਹਿ ਲਓ ਕਿ ਦੇਸੀ ਇਲਾਜ ਕਰਾਉਣਾ ਸ਼ੁਰੂ ਕਰ ਦਿੰਦੇ ਹੈਗੇ ਨੇ, ਤੇ ਇੱਦਾਂ ਦੇ ਵੀ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਕਿ ਬਈ ਜਿਹੜੇ ਦੂਜੇ ਪਾਸੇ ਚੱਲ ਪੈਂਦੇ ਹੈਗੇ ਨੇ, ਫਿਰ ਬਾਅਦ ਵਿੱਚ ਉਹਨਾਂ ਨੂੰ ਰਿਅਲਾਈਜ਼ ਹੁੰਦਾ ਕਿ ਨਹੀਂ, ਇਹ ਚੀਜ਼ ਜਿਹੜੀ ਹੈ ਵੱਧ ਰਹੀ ਹੈਗੀ ਹੈ, ਹੁਣ ਇਹਨੂੰ ਆਪਾਂ ਠੀਕ ਕਰਾਈਏ।
ਹੂੰ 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 ਬਿਲਕੁਲ ਸਹੀ। ਹੂੰ ਹੂੰ ਜੀ ਜੀ
ਸੋ ਇਹ ਹਿਊਮਨ ਨੇਚਰ ਹੈਗਾ, ਇਹ ਹਿਊਮਨ ਬਿਹੇਵੀਅਰ ਹੈਗਾ, ਇਹਨੂੰ ਆਪਾਂ ਬਹੁਤ ਜ਼ਿਆਦਾ ਤੇ ਨਹੀਂ ਚੇਂਜ ਕਰ ਸਕਦੇ।
ਬਿਲਕੁਲ।
ਬਟ ਹਾਂ, ਇਹ ਉਹਨਾਂ ਨੂੰ ਮੈਂ ਜ਼ਰੂਰ ਕਾਉਂਸਲ ਕਰਦਾ ਸਾਰੇ ਪੇਸ਼ੈਂਟਸ ਨੂੰ, ਆਪਣੀ ਫੈਮਲੀਜ਼ ਨੂੰ, ਕਿ ਬਈ ਤੁਸੀਂ ਜੇ ਤਾਂ ਇਹ ਚੀਜ਼ ਫੋਲੋ ਕਰੋਗੇ ਤਾਂ ਵੀ ਤੁਹਾਡੇ ਠੀਕ ਹੋਣ ਦੇ ਇੰਨੇ ਚਾਂਸਸ ਹੈਗੇ ਨੇ।
ਹੂੰ ਜੀ ਚਾਂਸਸ ਹੈਗੇ ਨੇ।
ਜੇ ਨਹੀਂ, ਆਪਾਂ ਦਿੱਕਤ ਉੱਥੇ ਆਉਂਦੀ ਹੈਗੀ ਹੈ ਜਿੱਥੇ ਆਪਾਂ ਟਰੀਟਮੈਂਟ ਵਿੱਚ ਹੀ ਛੱਡ ਦਿੰਦੇ ਹੈਗੇ ਹਾਂ, ਆਪਾਂ ਘਬਰਾ ਜਾਂਦੇ ਹੈਗੇ ਹਾਂ, ਜਾਂ ਸਾਨੂੰ ਲੱਗਦਾ ਹੈਗਾ ਕਿ ਨਹੀਂ, ਹੁਣ ਇਸ ਤੋਂ ਅੱਗੇ ਸਾਨੂੰ ਕੋਈ ਰੇ ਆਫ ਹੋਪ ਨਹੀਂ ਨਜ਼ਰ, will ਪਾਵਰ ਮੈਟਰ ਕਰਦੀ ਹੈ।
ਜੀ ਬਿਲਕੁਲ। Will power matter ਕਰਦੀ ਹੈ।
ਠੀਕ ਹੈ, ਫਾਈਨੈਂਸਸ ਵੀ ਕਦੀ ਕਦੀ ਇਸ਼ੂ ਬਣ ਜਾਂਦਾ ਹੈਗਾ, ਕਿਉਂਕਿ ਇਹਦਾ ਇਲਾਜ ਜਿਹੜਾ ਹੈਗਾ ਥੋੜ੍ਹਾ ਲੰਬਾ ਹੁੰਦਾ ਹੈ, ਸਰਜਰੀ ਮਹਿੰਗੀ ਹੁੰਦੀ ਹੈਗੀ ਹੈ, ਤੇ ਉਹਦੇ ਲਈ ਵੀ ਅਸੀਂ ਗਾਈਡ ਕਰੀਦਾ ਹੈ ਪੇਸ਼ੈਂਟਸ ਨੂੰ ਕਿ ਜੇ ਤੁਹਾਨੂੰ ਕੋਈ ਫਾਈਨੈਂਸ਼ੀਅਲ ਅਸਿਸਟੈਂਸ ਚਾਹੀਦੀ ਹੈਗੀ ਹੈ, there are lot many cancer societies and ਸੰਸਥਾਵਾਂ ਹੈਗੀਆਂ ਨੇ, NGOs ਹੈਗੇ ਨੇ who are more than willing to come forward and help such families ਜਿਨ੍ਹਾਂ ਨੂੰ ਕੁਝ ਫਾਈਨੈਂਸ਼ੀਅਲ ਉਹਨਾਂ ਨੂੰ ਕੰਸਟ੍ਰੇਂਟਸ ਹੁੰਦੇ ਨੇ।
ਬਣ ਜਾਂਦਾ ਜੀ। ਹੂੰ ਜੀ ਹੂੰ ਜੀ ਜੀ ਹੂੰ ਜੀ ਹੂੰ ਹੂੰ
ਬਟ ਇਹ ਕਾਰਨਾਂ ਕਰਕੇ ਜੇ ਆਪਾਂ ਇਲਾਜ ਨਾ ਕਰਾਈਏ, ਉਹ ਬਹੁਤ ਹੀ ਗਲਤ ਗੱਲ ਹੁੰਦੀ ਹੈਗੀ ਐਂਡ ਇਨ ਅ ਵੇ ਅਸੀਂ ਬੱਚੇ ਦੀ ਲਾਈਫ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਜੈਪਰਡਾਈਜ਼ ਕਰ ਰਹੇ ਹੈਗੇ ਆ, ਅੱਗੇ ਉਹਨੂੰ ਖਰਾਬ ਕਰ ਰਹੇ ਹੈਗੇ ਆ।
ਜੀ ਹੂੰ
ਸੋ ਇਹ ਚੀਜ਼ ਰਿਅਲਾਈਜ਼ ਕਰਨੀ ਬੜੀ ਇੰਪੋਰਟੈਂਟ ਹੈ
ਤੇ ਡਾਕਟਰ ਸਾਹਿਬ, ਸਾਡਾ ਡਾਈਟ ਪਲਾਨ ਕਿੰਨਾ ਕੁ ਮੈਟਰ ਕਰਦਾ? ਸਾਡੀ ਚੰਗੀ ਖੁਰਾਕ ਕੀ ਇਹਨਾਂ ਚੀਜ਼ਾਂ ਦੇ ਨਾਲ ਡੀਲ ਕਰ ਸਕਦੀ ਹੈ?
ਬਿਲਕੁਲ, ਇਹਦੇ ਵਿੱਚ I will tell you a very interesting recent trend ਜਿਹੜਾ ਮੈਂ ਦੇਖਿਆ ਹੈਗਾ ਹੈ ਕਿ ਪਹਿਲਾਂ ਜਿਹੜੇ ਇਹ ਬੋਨ ਕੈਂਸਰਸ ਜਾਂ ਸਾਰਕੋਮਾਸ ਜਿਹੜੇ ਸੀਗੇ, ਉਹ ਅਸੀਂ ਐਸੋਸੀਏਟ ਕਰਦੇ ਸੀਗੇ with a poor socio economic strata, ਕਿ ਜਿਹੜੇ ਕਿ ਬੜੇ ਹੀ ਅੱਛੀ ਕੰਡੀਸ਼ਨ 'ਚ ਨਹੀਂ ਰਹਿ ਰਹੇ ਹੈਗੇ, ਜਿਨ੍ਹਾਂ ਦੀ ਡਾਈਟ ਪ੍ਰੋਪਰ ਨਹੀਂ ਹੈਗੀ ਬੱਚਿਆਂ ਦੀ, ਮਾਲ ਨਰਿਸ਼ਡ ਹੈਗੇ ਨੇ ਜਾਂ ਉਹਨਾਂ ਦੀ ਲਿਵਿੰਗ ਕੰਡੀਸ਼ਨਸ ਅਨਹਾਈਜੀਨਿਕ ਹੈਗੀਆਂ ਨੇ, ਉਹਨਾਂ 'ਚ ਇਹ ਜ਼ਿਆਦਾ ਦੇਖੇ ਜਾਂਦੇ ਸੀਗੇ ਜਾਂ ਪੂਅਰ ਬੈਕਗ੍ਰਾਉਂਡ 'ਚ ਜ਼ਿਆਦਾ ਦੇਖੇ ਜਾਂਦੇ ਸੀਗੇ। But of late, in the past 4-5 years, what I have noticed is ਕਿ ਈਵਨ ਅਰਬਨ ਫੈਮਲੀਜ਼ ਵਿੱਚ, ਵੈਲ ਟੂ do families ਵਿੱਚ, ਜਿਹੜੇ ਬੱਚੇ ਬਹੁਤ ਜ਼ਿਆਦਾ ਫਾਸਟ ਫੂਡ ਦੇ ਸ਼ੌਕੀਨ ਹੁੰਦੇ ਹੈਗੇ ਨੇ, ਓਬੀਸ ਹੁੰਦੇ ਹੈਗੇ ਨੇ, ਉਹਨਾਂ 'ਚ ਸਾਰਕੋਮਾਸ ਜ਼ਿਆਦਾ ਨਜ਼ਰ ਆ ਰਹੇ ਹੈਗੇ ਨੇ ਪਿੰਡਾਂ ਨਾਲੋਂ। ਸੋ ਇਹ ਬੜੀ ਚੀਜ਼ ਮੈਟਰ ਕਰਦੀ ਹੈ ਕਿ ਹੈਵਿੰਗ ਅ ਗੁੱਡ ਡਾਈਟ, ਜਿਹੜਾ ਘਰੇ ਖਾਣਾ ਬਣਦਾ ਹੈਗਾ ਸਾਡਾ, ਫਰੈਸ਼ ਚੀਜ਼ਾਂ ਖਾਣੀਆਂ, ਠੀਕ ਹੈ ਨਾ? ਸੋ ਇਹ ਬਹੁਤ ਮੈਟਰ ਕਰਦੀਆਂ ਨੇ। And even during treatment, obviously, ਕਿਉਂਕਿ ਸਾਰਕੋਮਾਸ ਜਾਂ ਬੋਨ ਕੈਂਸਰਸ ਵਿੱਚ ਕੀਮੋਥੈਰੇਪੀ ਵੀ ਚੱਲਦੀ ਹੈਗੀ ਹੈ ਬੱਚਿਆਂ ਦੀ, ਸੋ ਉਹਦੇ ਦੌਰਾਨ ਕੁਝ ਪਰਹੇਜ਼ ਰੱਖਣੇ ਪੈਂਦੇ ਹੈਗੇ ਨੇ ਕਿ ਕੁਝ ਚੀਜ਼ਾਂ ਨੇ ਕਿ ਜਿਹੜੀ ਵੀ ਚੀਜ਼ ਖਾਣੀ ਹੈ, ਉਬਾਲ ਕੇ ਖਾਣੀ ਹੈਗੀ, ਕੱਚੀ ਨਹੀਂ ਖਾਣੀ ਹੈਗੀ ਅਸੀਂ।
ਜੀ ਜੀ ਜੀ
ਉਹ ਚੀਜ਼ਾਂ ਦੱਸੀਆਂ ਜਾਂਦੀਆਂ ਨੇ।
ਠੀਕ ਹੈ।
ਬਟ ਉਸ ਤੋਂ ਇਲਾਵਾ ਸਰਜਰੀ ਦੇ ਦੌਰਾਨ ਜਾਂ ਰੇਡੀਏਸ਼ਨ ਦੇ ਦੌਰਾਨ ਜਾਂ ਜਦੋਂ ਪੇਸ਼ੈਂਟ ਰਿਕਵਰ ਕਰ ਰਿਹਾ ਹੈਗਾ, ਉਹਦੇ ਦੌਰਾਨ ਅਸੀਂ ਨਾਰਮਲ ਪੇਸ਼ੈਂਟ ਨੂੰ ਐਡਵਾਈਸ ਕਰਦੇ, you have a normal diet, ਜਿਹੜਾ ਘਰੇ ਖਾਣਾ ਬਣਦਾ ਹੈ, ਦਾਲ, ਰੋਟੀ, ਸਬਜ਼ੀ, ਦੁੱਧ, ਦਹੀਂ, ਸਾਰਾ ਕੁਝ ਖਾਓ ਤੁਸੀਂ, ਸਾਰਾ ਕੁਝ ਪੀਓ, ਠੀਕ ਹੈ ਨਾ? ਬਟ ਘਰ ਦਾ ਬਣਿਆ ਹੋਇਆ, ਸਾਫ ਸੁਥਰਾ, ਠੀਕ ਹੈ ਨਾ? ਐਂਡ ਅਵੋਇਡ ਈਟਿੰਗ ਆਊਟਸਾਈਡ। ਬਹੁਤ ਜ਼ਿਆਦਾ ਜੰਕ ਫੂਡ ਨਹੀਂ ਖਾਣਾ ਹੈ, ਬਹੁਤ ਜ਼ਿਆਦਾ ਮਿੱਠਾ ਨਹੀਂ ਖਾਣਾ, ਬਹੁਤ ਜ਼ਿਆਦਾ ਆਇਲੀ ਚੀਜ਼ਾਂ ਜਿਹੜੀਆਂ ਨੇ, ਕਿਉਂਕਿ ਕਹੀਂ ਨਾ ਕਹੀਂ ਅਸੀਂ ਦੇਖਿਆ ਹੈਗਾ, ਇਹ ਰੀਸੈਂਟ ਟ੍ਰੈਂਡ ਹੈਗਾ ਕਿ ਓਬੀਸਿਟੀ ਜਾਂ ਜਿਹਨੂੰ ਆਪਾਂ ਮੋਟਾਪਾ ਕਹਿੰਦੇ ਹੈਗੇ ਆ, ਯੰਗ ਬੱਚਿਆਂ 'ਚ ਅੱਜ ਕੱਲ੍ਹ ਦੇਖਿਆ ਜਾਂਦਾ ਹੈਗਾ, ਉਹ ਕਹੀਂ ਨਾ ਕਹੀਂ ਇਸ ਕੈਂਸਰ ਨਾਲ ਐਸੋਸੀਏਟ ਹੋ ਰਿਹਾ ਹੈਗਾ।
ਜੀ ਜੀ
ਸੋ ਇਹਦੇ ਲਈ ਬਹੁਤ ਜ਼ਰੂਰੀ ਹੈ ਕਿ ਆਪਾਂ ਇੱਕ ਚੰਗੀ ਡਾਈਟ ਜਿਹੜੀ ਹੈਗੀ ਹੈ, ਉਹ ਮੇਨਟੇਨ ਕਰਕੇ ਰੱਖੀਏ ਇਹਦੇ ਵਿੱਚ।
ਤੇ ਡਾਕਟਰ ਸਾਹਿਬ, ਜਦੋਂ ਕਿਸੇ ਵੀ ਪੇਸ਼ੈਂਟ ਨੂੰ ਪਤਾ ਚੱਲਦਾ ਹੈ ਜਾਂ ਫਿਰ ਕਿਸੇ ਫੈਮਿਲੀ ਨੂੰ ਪਤਾ ਚੱਲਦਾ ਹੈ ਕਿ ਸਾਡੇ ਇਸ ਮੈਂਬਰ ਨੂੰ ਇਹ ਵਾਲੀ ਬਿਮਾਰੀ ਹੈਗੀ ਹੈ, ਤੇ ਫਿਰ ਕਿਵੇਂ ਉਹਨਾਂ ਨੂੰ ਟਰਸਟ ਦੇ ਵਿੱਚ ਲਿਆ ਜਾਂਦਾ ਹੈ ਕਿ ਉਹ ਤੁਹਾਡੇ ਕੋਲ ਆਣ, ਇਲਾਜ ਕਰਵਾਉਣ? ਕਿਉਂਕਿ ਬਹੁਤ ਸਾਰੇ ਜੋ ਕੈਂਸਰ ਮਾਹਿਰ ਨੇ, ਕਿਉਂਕਿ ਬਿਮਾਰੀ ਇਹੋ ਜਿਹੀ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਫਿਰ ਸਲਾਹਾਂ ਦਿੰਦੇ ਨੇ ਕਿ ਫਲਾਣਾ ਬੰਦਾ ਮਾਹਿਰ ਹੈ, ਤੁਸੀਂ ਉੱਥੇ ਜਾਓ। ਕਿਵੇਂ ਭਰੋਸੇ ਦੇ ਵਿੱਚ ਲਿਆ ਜਾਂਦਾ ਹੈ ਕਿ ਤੁਹਾਡਾ ਇੱਥੇ ਵਧੀਆ ਟ੍ਰੀਟਮੈਂਟ ਹੋਊਗਾ?
ਸੋ ਇਹਦੇ ਵਿੱਚ ਯੂਜੂਅਲੀ ਬੋਨ ਕੈਂਸਰਸ ਦੇ ਜਿਹੜੇ ਐਕਚੁਅਲੀ ਸਪੈਸ਼ਲਿਸਟ ਹੈਗੇ ਨੇ, ਜਿਵੇਂ ਮੈਂ ਆਰਥੋ ਓਂਕੋ ਸਰਜਨ ਹੈਗਾ, ਇਹਦਾ ਮਤਲਬ ਇਹ ਹੈ ਕਿ ਮੈਂ ਹੱਡੀਆਂ ਦੇ ਕੈਂਸਰਸ ਦੇ ਆਪਰੇਸ਼ਨ ਕਰਦਾ ਹੈਗਾ।
ਬਹੁਤ ਜ਼ਿਆਦਾ ਡਾਕਟਰ ਨਹੀਂ ਹੈਗੇ ਇਸ ਫੀਲਡ ਵਿੱਚ, ਕਿਉਂਕਿ ਇਹ ਆਪਣੀ ਨਾਰਮਲ ਜਿਹੜੀ ਆਪਾਂ ਆਰਥੋਪੈਡਿਕਸ ਦੀ ਜਾਂ ਹੱਡੀਆਂ ਦੀ, ਜੁਆਇੰਟ ਦੀ ਜਿਹੜੀ ਸਪੈਸ਼ਲਾਈਜੇਸ਼ਨ ਕਰਦੇ ਹੈਗੇ ਆ, ਉਸ ਤੋਂ ਬਾਅਦ ਇੱਕ ਸਪੈਸ਼ਲ ਟ੍ਰੇਨਿੰਗ ਹੋਰ ਕੀਤੀ ਜਾਂਦੀ ਹੈਗੀ ਹੈ।
ਠੀਕ ਹੈ। ਜੀ। ਹੂੰ।
ਉਹ ਮੈਂ ਕੀਤੀ ਹੈਗੀ ਹੈ ਐਂਡ ਉਸ ਤੋਂ ਬਾਅਦ ਫਿਰ ਥੋੜ੍ਹੀ ਟ੍ਰੇਨਿੰਗ ਸਾਡੀ ਹੋਰ ਹੁੰਦੀ ਹੈਗੀ ਹੈ ਇਹਦੇ ਵਿੱਚ, ਐਂਡ ਉਸ ਤੋਂ ਬਾਅਦ ਫਿਰ ਆਪਾਂ ਵੀ ਆਰ ਟ੍ਰੇਨਡ ਕਿ ਬਈ ਆਪਾਂ ਇਹ ਇੱਦਾਂ ਦੇ ਕੇਸਿਸ ਨੂੰ ਡੀਲ ਕਰ ਸਕਦੇ ਹੈਗੇ।
ਠੀਕ ਹੈ। ਹੂੰ।
ਸੋ ਇੱਦਾਂ ਦੇ ਡਾਕਟਰਸ ਐਕਚੁਅਲੀ ਸਰਜਨਸ ਬਹੁਤ ਘੱਟ ਹੈਗੇ ਨੇ ਇੰਡੀਆ ਵਿੱਚ।
ਜੀ ਜੀ।
ਸੋ ਇਹਦੇ ਵਿੱਚ ਰੈਫਰਲਸ ਜਾਂ ਰੈਫਰੈਂਸ ਬਹੁਤ ਮੈਟਰ ਕਰਦਾ ਹੈ ਕਿ ਬਈ ਜਿਹੜੇ ਨਾਰਮਲ ਆਰਥੋ ਦੇ ਡਾਕਟਰ ਹੈਗੇ ਨੇ, ਜੇ ਇਹਨਾਂ ਨੂੰ ਪਤਾ ਲੱਗਿਆ ਕਿ ਬਈ ਆਹ ਫਲਾਣੇ ਬੱਚੇ ਨੂੰ ਬੋਨ ਟਿਊਮਰ ਜਾਂ Bone Cancer ਹੋ ਸਕਦਾ ਹੈਗਾ, ਜੇ ਉਸ ਡਾਕਟਰ ਨੂੰ ਪਤਾ ਹੈਗਾ ਮੇਰੇ ਬਾਰੇ, ਤਾਂ ਉਹ ਰੈਫਰ ਕਰ ਦੇਗਾ ਕਿ ਬਈ ਤੁਸੀਂ ਉਹਨਾਂ ਕੋਲ ਜਾਓ, ਤੁਹਾਡਾ ਸਹੀ ਇਲਾਜ ਕਰਨਗੇ।
ਹੂੰ ਹੂੰ ਹੂੰ। ਜੀ ਜੀ।
ਸੋ ਇਹਦੇ ਵਿੱਚ ਸਹੀ ਟਾਈਮ 'ਤੇ ਸਹੀ ਡਾਕਟਰ ਨੂੰ ਰੈਫਰ ਕਰਨਾ ਬਹੁਤ ਅਹਿਮ ਹਿੱਸਾ ਹੁੰਦਾ ਹੈਗਾ ਟਰੀਟਮੈਂਟ ਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈਗਾ ਕਿ ਪੈਰੀਫਰੀ ਵਿੱਚ, ਖਾਸ ਕਰਕੇ ਪਿੰਡਾਂ ਵਿੱਚ ਕੀ ਹੈਗਾ ਕਿ ਉਹ ਜੇ ਆਪਾਂ ਲੇਟ ਕਰ ਦਈਏ ਜਾਂ ਲੇਟ ਸਟੇਜ 'ਤੇ ਉਹਨਾਂ ਨੂੰ ਰੈਫਰ ਕਰੀਏ, ਸੋ ਕਹੀਂ ਨਾ ਕਹੀਂ ਉਹਨਾਂ ਦੀ ਟਰੀਟਮੈਂਟ ਜਿਹੜੀ ਉਹ ਕੰਪਰੋਮਾਈਜ਼ ਹੋ ਜਾਂਦੀ ਹੈ, ਰਿਜ਼ਲਟਸ ਕੰਪਰੋਮਾਈਜ਼ ਹੋ ਜਾਂਦੇ ਹੈਗੇ ਨੇ।
ਹੂੰ ਹੂੰ। ਠੀਕ ਹੈ। ਹੂੰ। ਜੀ। ਹੂੰ
ਸੋ ਇੰਨੀ ਅੰਡਰਸਟੈਂਡਿੰਗ ਹੋਣਾ ਆਪਣੇ ਆਰਥੋਪੈਡਿਕ ਕਮਿਊਨਿਟੀ ਵਿੱਚ, ਜਿਹੜੇ ਬਾਕੀ ਡਾਕਟਰਸ ਹੈਗੇ ਨੇ ਉਹਨਾਂ 'ਚ ਅਸੀਂ ਅਵੇਅਰਨੈਸ ਕੈਂਪੇਨਸ ਕਰਦੇ ਰਹਿੰਦੇ ਹੈਗੇ ਆ।
ਹੂੰ ਹੂੰ
ਮੈਂ ਮਿਲਦਾ ਵੀ ਰਹਿੰਦਾ ਹੈਗਾ ਉਹਨਾਂ ਨੂੰ, ਆਪਣੀ ਸਪੈਸ਼ਲਾਈਜੇਸ਼ਨ ਬਾਰੇ ਦੱਸਦਾ ਰਹਿੰਦਾ ਕਿ ਬਈ ਜੇ ਤੁਹਾਨੂੰ ਇੱਦਾਂ ਦਾ ਬੱਚਾ ਤੁਹਾਨੂੰ OPD 'ਚ ਦੇਖਣ ਨੂੰ ਮਿਲਦਾ ਹੈਗਾ, ਤਾਂ ਤੁਸੀਂ ਉਹਨਾਂ ਨੂੰ ਰੈਫਰ ਕਰੋ, ਐਂਡ ਕਰਦੇ ਵੀ ਹੈਗੇ ਨੇ।
ਹੂੰ। ਠੀਕ ਹੈ। ਜੀ। ਹੂੰ। ਠੀਕ ਹੈ।
ਹੁਣ ਬੱਚੇ ਮੇਰੇ ਕੋਲ J&K, Himachal, Haryana, Punjab ਸਾਰੇ ਪਾਸੋਂ ਆਉਂਦੇ ਹੈਗੇ ਨੇ, Because north of Delhi ਵਿੱਚ ਇਸ ਚੀਜ਼ ਦਾ ਇਲਾਜ ਕਰਨ ਲਈ ਜਾਂ ਸਰਜਨ ਜਿਹੜੇ ਨੇ ਉਹ ਹੈ ਹੀ ਨਹੀਂ, ਦੋ ਤਿੰਨ ਹੈਗੇ ਨੇ ਬਸ।
ਹੂੰ। ਜੀ। ਹੂੰ।
ਅਸੀਂ ਇੱਕ ਮੈਂ ਹੈਗਾ, ਇੱਕ ਜਲੰਧਰ 'ਚ ਹੈਗੇ ਨੇ, ਇੱਕ ਹੋਰ ਹੈਗੇ ਨੇ।
ਅੱਛਾ। ਹੂੰ
ਸੋ ਡਾਕਟਰ ਹੀ ਬੜੇ ਘੱਟ ਹੈਗੇ ਨੇ ਜਿਹੜੀ ਬੋਨ ਕੈਂਸਰ ਦੀ ਐਕਚੁਅਲੀ ਸਰਜਰੀਜ਼ ਕਰਦੇ ਹੈਗੇ ਨੇ।
ਹੂੰ।
So referring to the right specialist at the right time is very important ਇਹਦੇ ਵਿੱਚ।
ਠੀਕ ਹੈ। ਬਿਲਕੁਲ ਸਹੀ। ਤੇ ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕਰ ਰਹੇ ਸੀ ਰਸੌਲੀ ਦੀ, ਤੁਸੀਂ ਕਹਿ ਰਹੇ ਸੀ ਕਿ ਰਸੌਲੀ ਕਈ ਵਾਰੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਸਾਨੂੰ ਮਤਲਬ ਇਨਸਾਨ ਦਾ ਅੰਗ ਵੀ ਕੱਟਣਾ ਪੈ ਜਾਂਦਾ ਹੈ।
ਬਿਲਕੁਲ।
ਰਸੌਲੀ ਨੂੰ ਕੈਂਸਰ ਦੇ ਵਿੱਚ ਤਬਦੀਲ ਹੋਣ ਦੇ ਲਈ ਕਿੰਨਾ ਸਮਾਂ ਲੱਗ ਜਾਂਦਾ ਹੈ?
ਸੋ ਇਹਦੇ ਵਿੱਚ ਕੁਲਵਿੰਦਰ ਜੀ ਇੱਦਾਂ ਹੈਗਾ ਕਿ ਕਈ ਰਸੋਲੀਆਂ ਹੁੰਦੀਆਂ ਨੇ ਹੱਡੀ ਦੀ ਜਾਂ ਮਾਸਪੇਸ਼ੀਆਂ ਦੀ, ਜਿਨ੍ਹਾਂ ਦਾ ਸਾਈਜ਼ ਵੱਡਾ ਜ਼ਰੂਰ ਹੁੰਦਾ ਰਹਿੰਦਾ ਹੈਗਾ, ਬਟ ਉਹ ਰਹਿੰਦੀਆਂ ਟਿਊਮਰ ਜਾਂ ਰਸੋਲੀ ਹੀ ਹੈਗੀਆਂ ਨੇ, ਉਹ ਕੈਂਸਰ ਵਿੱਚ ਤਬਦੀਲ ਹੁੰਦੀਆਂ ਹੀ ਨਹੀਂ, ਭਾਵੇਂ ਉਹਨਾਂ ਦਾ ਸਾਈਜ਼ ਬਹੁਤ ਵੱਡਾ ਹੋ ਜਾਏ।
ਹੂੰ ਹੂੰ। ਹੁੰਦੀਆਂ ਹੀ ਨਹੀਂ ਜੀ। ਹੂੰ
ਐਂਡ ਕਈ ਵਾਰੀ ਅਸੀਂ ਦੇਖਿਆ ਕਿ ਰਸੋਲੀ ਬੜੀ ਛੋਟੀ ਜਿਹੀ ਹੁੰਦੀ ਹੈ, 5 ਸੈਂਟੀਮੀਟਰ ਦੀ ਵੀ ਨਹੀਂ ਹੁੰਦੀ ਹੈਗੀ ਹੈ, ਬਟ ਉਹ ਸ਼ੁਰੂਆਤੀ ਸਟੇਜਸ 'ਚ ਹੀ ਕੈਂਸਰ 'ਚ ਤਬਦੀਲ ਹੋ ਗਈ ਹੁੰਦੀ ਹੈ।
ਹੂੰ ਹੂੰ। ਅੱਛਾ।
ਸੋ ਉਹਨੂੰ ਆਪਾਂ ਸਾਈਜ਼ ਵਿੱਚ ਇੱਦਾਂ ਡਿਫਰੈਂਸ਼ੀਏਟ ਕਰ ਪਾਉਣਾ ਬੜਾ ਮੁਸ਼ਕਿਲ ਹੁੰਦਾ ਹੈਗਾ, ਬਟ ਹਾਂ ਇਹ ਜ਼ਰੂਰ ਹੈਗਾ ਕਿ ਜਦੋਂ ਉਹਦਾ ਸਾਈਜ਼ 5 ਸੈਂਟੀਮੀਟਰ ਤੋਂ ਵੱਧ ਕਿਸੇ ਵੀ ਰਸੋਲੀ ਦਾ ਹੋਣਾ ਸ਼ੁਰੂ ਹੋ ਜਾਏ, ਤਾਂ ਉਹਦੇ ਵਿੱਚ ਕੈਂਸਰ ਵਿੱਚ ਕਨਵਰਟ ਹੋਣ ਦੇ ਚਾਂਸਸ ਜਿਹੜੇ ਨੇ ਉਹ ਵੱਧ ਜਾਂਦੇ ਹੈਗੇ ਨੇ।
ਹੂੰ। ਜੀ। ਹੂੰ
ਇੱਦਾਂ ਉਹਨੂੰ ਟਾਈਮ ਵਿੱਚ ਐਕਸਪਲੇਨ ਕਰਨਾ ਕਿ ਬਈ ਇੰਨੇ ਮਹੀਨਿਆਂ ਬਾਅਦ ਜਾਂ ਇੰਨੇ ਸਾਲ ਬਾਅਦ ਉਹ ਕੈਂਸਰ ਵਿੱਚ ਤਬਦੀਲ ਹੋ ਜਾਏਗੀ, ਕਹਿਣਾ ਬੜਾ ਮੁਸ਼ਕਿਲ ਹੈ, ਕਿਉਂਕਿ ਅਸੀਂ ਕਈ ਰਸੋਲੀਆਂ ਦੇਖਿਆ ਕਿ ਉਹ ਸ਼ੁਰੂਆਤੀ ਸਟੇਜਸ 'ਚ ਹੀ ਕੈਂਸਰ 'ਚ ਕਨਵਰਟ ਹੋ ਗਈਆਂ ਹੁੰਦੀਆਂ ਨੇ।
ਠੀਕ ਹੈ। ਤੇ ਡਾਕਟਰ ਸਾਹਿਬ, ਜਿਵੇਂ ਕੋਈ ਵੀ ਤੁਸੀਂ ਸਰਜਰੀ ਕਰਦੇ ਹੋ, ਰਸੌਲੀ ਬਾਹਰ ਕੱਢੀ ਜਾਂਦੀ ਹੈ, ਹਾਲਾਂਕਿ ਜਦੋਂ ਕੋਈ ਵੀ ਇਹੋ ਜਿਹੀ ਸਰਜਰੀਜ਼ ਹੁੰਦੀਆਂ ਨੇ, ਪੇਸ਼ੈਂਟ ਨੂੰ ਦਿਖਾਈਆਂ ਵੀ ਜਾਂਦੀਆਂ ਨੇ ਵੀ ਤੁਹਾਡੇ ਵਿੱਚੋਂ ਇਹ ਚੀਜ਼ ਕੱਢੀ ਹੈ, ਤੇ ਜ਼ਰੂਰੀ ਹੈ ਕਿ ਹਰ ਰਸੌਲੀ ਨੂੰ ਅੱਗੇ ਟੈਸਟ ਕਰਨ ਲਈ ਭੇਜਣਾ ਹੀ ਪੈਂਦਾ ਹੈ?
ਬਿਲਕੁਲ, ਇਹਦੇ ਵਿੱਚ ਬਹੁਤ ਜ਼ਰੂਰੀ ਹੈਗਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਜਿਹੜਾ ਆਪਾਂ ਸਪੈਸੀਮਨ ਕੱਢੇ ਆ ਜਾਂ ਰਸੋਲੀ ਕੱਢੀ ਹੈਗੀ ਆ, ਉਹਨੂੰ ਜਾਂਚ ਲਈ ਭੇਜਣਾ ਬਹੁਤ ਜ਼ਰੂਰੀ ਹੁੰਦਾ ਹੈਗਾ, ਕਿਉਂਕਿ ਕਈ ਵਾਰੀ ਸਰਜਰੀ ਤੋਂ ਪਹਿਲਾਂ ਅਸੀਂ ਬਾਇਓਪਸੀ ਕੀਤੀ ਹੁੰਦੀ ਹੈ, ਜਿਹੜੀ ਕਿ ਨੀਡਲ ਦੇ ਮਾਧਿਅਮ ਤੋਂ ਕੀਤੀ ਜਾਂਦੀ ਹੈ, ਜਿਹਨੂੰ ਆਪਾਂ ਨੀਡਲ ਬਾਇਓਪਸੀ ਕਹਿ ਦਿੰਦੇ ਹੈਗੇ। ਸੋ ਜਦੋਂ ਆਪਾਂ ਪੂਰੀ ਰਸੋਲੀ ਕੱਢਦੇ ਹੈਗੇ ਆ ਸਰਜਰੀ ਵਿੱਚ, ਤੇ ਕਈ ਵਾਰੀ ਜਿਹੜਾ ਡਾਇਗਨੋਸਿਸ ਸਾਡੀ ਨੀਡਲ ਬਾਇਓਪਸੀ ਤੇ ਆਇਆ ਹੁੰਦਾ ਹੈਗਾ ਵਰਸਸ ਜਦੋਂ ਪੂਰੀ ਉਹ ਰਸੋਲੀ ਪੈਥੋਲੋਜਿਸਟ ਕੋਲ ਜਾਂਦੀ ਹੈਗੀ ਹੈ, ਜਿੱਥੇ ਉਹ ਬੈਟਰ ਉਹਦੀ ਐਨਾਲਿਸਿਸ ਕਰ ਸਕਦੇ ਨੇ, ਬੈਟਰ ਸਟੱਡੀ ਕਰ ਸਕਦੇ ਨੇ, ਕਿਉਂਕਿ ਹੁਣ ਉਹਨਾਂ ਕੋਲ ਪੂਰਾ ਸੈਂਪਲ ਹੈ। ਪਹਿਲਾਂ ਉਹਨਾਂ ਕੋਲ ਸਿਰਫ ਨੀਡਲ ਦਾ ਛੋਟਾ ਜਿਹਾ ਟੁਕੜਾ ਹੁੰਦਾ ਹੈਗਾ ਟਿਊਮਰ। ਕਈ ਵਾਰੀ ਡਾਇਗਨੋਸਿਸ ਚੇਂਜ ਹੋ ਜਾਂਦਾ ਹੈ। ਕਈ ਵਾਰੀ ਅਸੀਂ ਟਿਊਮਰ ਸਮਝ ਕੇ ਉਹਨੂੰ ਆਪਰੇਟ ਕੀਤਾ ਹੁੰਦਾ ਹੈਗਾ, ਬਟ ਉਹ ਕੈਂਸਰ 'ਚ ਨਿਕਲ ਕੇ ਆਉਂਦਾ ਹੈਗਾ ਬਾਅਦ ਵਿੱਚ, ਜਿਹਦੇ ਵਿੱਚ ਸਾਨੂੰ ਕੁਝ ਐਡੀਸ਼ਨਲ ਥੈਰੇਪੀਜ਼ ਐਡ ਕਰਨੀਆਂ ਪੈਂਦੀਆਂ ਨੇ, ਜਿਵੇਂ ਰੇਡੀਏਸ਼ਨ ਥੈਰੇਪੀ ਜਾਂ ਕੀਮੋਥੈਰੇਪੀ। ਸੋ ਉਹਨੂੰ ਜਾਂਚ ਭੇਜਣ ਲਈ ਬਹੁਤ ਇੰਪੋਰਟੈਂਟ ਹੈ। ਉਹ ਇਦਾਂ ਨਹੀਂ ਕਿ ਅੱਜ ਜਿਹੜੀ ਆਪਾਂ ਕੱਢੀ ਉਹਨੂੰ ਆਪਾਂ ਸਿੱਟ ਦਈਏ, ਇਦਾਂ ਨਹੀਂ, ਉਹਨੂੰ ਹਮੇਸ਼ਾ ਅਸੀਂ ਪੈਥੋਲੋਜੀ ਲੈਬ ਵਿੱਚ ਬਿਲਕੁਲ, 100%।
ਹੋਣੀ ਜ਼ਰੂਰੀ ਹੈ। ਤੇ ਡਾਕਟਰ ਸਾਹਿਬ, ਤੁਹਾਡਾ ਜਿੰਨਾ ਹੁਣ ਤੱਕ ਐਕਸਪੀਰੀਅੰਸ ਹੋਇਆ, ਸਭ ਤੋਂ ਜ਼ਿਆਦਾ ਚੈਲੰਜਿੰਗ ਕੇਸ ਕਿਹੜਾ ਹੈ? ਸਭ ਤੋਂ ਜ਼ਿਆਦਾ ਚੈਲੰਜਿੰਗ ਸਰਜਰੀ ਤੁਹਾਡੇ ਲਈ ਕਿਹੜੀ ਰਹੀ ਹੈ?
ਸੋ ਸਭ ਤੋਂ ਚੈਲੰਜਿੰਗ ਸਰਜਰੀ ਅੱਜ ਤੱਕ ਮੇਰੇ ਲਈ, ਇੱਕ ਬੱਚਾ ਆਇਆ ਸੀਗਾ ਮੇਰੇ ਕੋਲੋਂ, ਸ਼ਿਮਲਾ ਤੋਂ ਆਇਆ ਸੀਗਾ, ਹਿਮਾਚਲ ਤੋਂ। He was a young boy, around 13 14 years old kid.
13-14 ਸਾਲ।
13-14 ਸਾਲ ਦਾ ਮੁੰਡਾ ਸੀਗਾ। ਸੋ ਉਹਦੀ ਆਪਣੀ ਜਿਹੜੀ ਆ ਲੱਤ ਦੀ ਹੱਡੀ ਹੁੰਦੀ ਹੈਗੀ ਹੈ, ਉਹਦਾ ਕੈਂਸਰ ਸੀਗਾ ਉਹਨੂੰ। ਸੋ ਉਹਦੇ ਵਿੱਚ ਜਿਹੜੀ ਸਾਡੀ ਖੂਨ ਦੀ ਨਸ ਹੁੰਦੀ ਹੈਗੀ ਹੈ, ਪਲੱਸ ਜਿਹੜੀ ਨਾੜ ਹੁੰਦੀ ਹੈ ਜਿਹੜਾ ਪੈਰ ਨੂੰ ਸਪਲਾਈ ਕਰਦੀ ਹੁੰਦੀ ਹੈ, ਉਹ ਉਹਦੇ ਅੰਦਰ ਸੀਗੀ ਤੇ ਉਹਨੂੰ ਉੱਥੇ ਗਵਰਨਮੈਂਟ ਹਸਪੀਟਲ ਵਿੱਚ ਐਂਪਿਊਟੇਸ਼ਨ ਲਈ ਦੱਸਤਾ ਗਿਆ ਸੀਗਾ ਕਿ ਬਈ ਤੇਰੀ ਲੱਤ ਜਿਹੜੀ ਹੈਗੀ ਹੈ ਗੋਡੇ ਦੇ ਉੱਤੋਂ ਦੀ ਸਾਨੂੰ ਕੱਟਣੀ ਪੈਣੀ ਹੈ। ਸੋ ਉਸ ਕੇਸ ਵਿੱਚ ਮੈਂ ਆਪਣੇ ਜਿਹੜੇ ਖੂਨ ਦੇ ਨਸ ਵਾਲੇ ਡਾਕਟਰ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਕਾਰਡੀਓਵੈਸਕੂਲਰ ਸਰਜਨ ਜਾਂ ਵੈਸਕੂਲਰ ਸਪੈਸ਼ਲਿਸਟ ਕਹਿੰਦੇ ਹੈਗੇ ਆ, ਉਹਨਾਂ ਨਾਲ ਮਿਲ ਕੇ ਉਸ ਬੱਚੇ ਦੀ ਸਰਜਰੀ ਕੀਤੀ। ਉਹਦੇ ਵਿੱਚ ਜਿਹੜੀ ਉਹ ਰਸੋਲੀ ਸੀਗੀ ਹੱਡੀ ਦੀ, ਉਹ ਪੂਰੀ ਕੱਢੀ ਗਈ, ਨਾਲ ਖੂਨ ਦੀ ਨਸ ਨੂੰ ਅਸੀਂ ਰੀਕਨਸਟਰਕਟ ਕੀਤਾ, ਮਤਲਬ ਨਾਲ ਦੀ ਜਿਹੜੀ ਆਪਣੀ ਲੱਤ ਹੁੰਦੀ ਹੈ, ਉਧਰੋਂ ਅਸੀਂ ਵੇਨ ਲਈ ਤੇ ਉਹ ਆਰਟਰੀ ਨੂੰ ਅਸੀਂ ਜਿਵੇਂ ਆਪਾਂ ਕਹਿ ਲਈਏ ਕਿ ਜਿਵੇਂ ਬਾਈਪਾਸ ਸਰਜਰੀ ਹੁੰਦੀ ਹੈਗੀ ਹੈ, ਸਾਡੀ ਹਾਰਟ ਦੀ ਕੋਈ ਨਾੜ ਬਲੌਕ ਹੋ ਜਾਂਦੀ ਹੈਗੀ ਹੈ ਤੇ ਪੈਰ ਤੋਂ ਨਸ ਲੈ ਲਈ ਜਾਂਦੀ ਹੈ ਤੇ ਉੱਥੇ ਆਪਾਂ ਨਵੀਂ ਬਣਾ ਦਿੰਦੇ ਹਾਂ। ਸੋ ਸੇਮ ਸਰਜਰੀ ਅਸੀਂ ਉਹਦੀ ਕੀਤੀ ਕਿ ਦੂਜੀ ਲੱਤ ਤੋਂ ਆਪਾਂ ਨਸ ਲੈ ਕੇ ਉੱਥੇ ਨਵੀਂ ਉਹਦੀ ਖੂਨ ਦੀ ਨਸ ਬਣਾਈ ਅਸੀਂ ਐਂਡ ਬੱਚੇ ਦਾ ਪੈਰ ਪੂਰਾ ਕੰਮ ਕਰ ਰਿਹਾ ਸੀਗਾ। ਉਸ ਤੋਂ ਬਾਅਦ ਆਪਣਾ ਨਾਰਮਲ ਉਹ ਚੱਲ ਪਾ ਰਿਹਾ ਸੀਗਾ। ਸੋ ਉਹ ਬੜੀ ਚੈਲੰਜਿੰਗ ਸਰਜਰੀ ਸੀਗੀ ਇਨ ਅ ਵੇ ਕਿ ਜਿਹਨੂੰ ਕਹਿਤਾ ਗਿਆ ਹੈ ਕਿ ਬਈ ਤੇਰੀ ਐਂਪਿਊਟੇਸ਼ਨ ਹੀ ਹੋਏਗੀ, ਲੈਗ ਕੱਟ ਹੀ ਕਰਨੀ ਪੈਗੀ, ਕਿਉਂਕਿ ਖੂਨ ਦੀ ਨਸ ਅੰਦਰ ਹੈਗੀ ਆ ਤੁਹਾਡੀ।
ਇਸ ਲਈ ਕਿਹਾ ਜਾਂਦਾ ਹੈ, ਮਤਲਬ ਰੱਬ ਤੋਂ ਬਾਅਦ ਡਾਕਟਰ ਹੀ ਦੂਜਾ ਰੱਬ ਹੁੰਦਾ ਹੈ।
ਸੋ ਇਹ ਰੱਬ ਦਾ ਹੀ ਕੰਮ ਹੈਗਾ ਮੈਂ ਕਹਾਂਗਾ। ਮੈਂ ਇਹ ਤਾਂ ਨਹੀਂ ਕਹਾਂਗਾ ਕਿ ਅਸੀਂ ਰੂਪ ਹੈਗੇ ਹਾਂ ਉਹਦੇ, ਬਟ ਹਾਂ, ਡੈਫੀਨੇਟਲੀ ਜਿੱਥੇ ਪੋਸੀਬਲ ਹੋ ਪਾਉਂਦਾ ਹੈਗਾ, we leave no stone unturned, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਵੀ
ਪਰਮਾਤਮਾ ਤੋਂ ਬਾਅਦ ਇੱਕ ਡਾਕਟਰ ਹੀ ਹੈ ਜੋ ਸ਼ਾਇਦ ਜ਼ਿੰਦਗੀ ਬਖਸ਼ ਸਕਦਾ ਹੈ।
ਬਿਲਕੁਲ, I think so it is there, but ਜਿੱਥੇ ਵੀ ਹੈਲਪ ਕਰ ਸਕਦੇ ਹੈਗੇ ਆ, we always make it a point ਕਿ ਅਸੀਂ ਉਹਨੂੰ ਹੈਲਪ ਕਰੀਏ ਐਂਡ ਜਿੱਥੇ ਤੱਕ ਇਹ ਆਪਾਂ ਨਾ ਸੋਚ ਕੇ ਬੈਠ ਜਾਈਏ ਕਿ ਬਈ ਇਹ ਚੈਲੰਜਿੰਗ ਹੈਗਾ ਤੇ ਆਪਾਂ ਨਹੀਂ ਕਰ ਸਕਦੇ ਇਹਨੂੰ, ਭਾਵੇਂ ਜਿੰਨਾ ਮਰਜ਼ੀ ਟਾਈਮ ਲੱਗ ਜਾਏ ਆਪਰੇਸ਼ਨ ਦੇ ਦੌਰਾਨ। ਇਹ ਸਮਝਾਉਣਾ, ਕੌਨਫੀਡੈਂਸ ਵਿੱਚ ਲੈਣਾ ਪੇਰੈਂਟਸ ਨੂੰ ਬਹੁਤ ਜ਼ਰੂਰੀ ਹੁੰਦਾ ਹੈਗਾ ਕਿ ਜੇ ਬੱਚੇ ਦੀ ਬਾਂਹ ਜਾਂ ਲੱਤ 1% ਵੀ ਬਚਾਈ ਜਾ ਸਕਦੀ ਹੈਗੀ ਹੈ, ਉਹ ਆਪਸ਼ਨ ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ ਹੈਗਾ, ਕਿਉਂਕਿ ਜੇ ਲੱਤ ਬਾਂਹ ਬਚਾਈ ਜਾ ਸਕਦੀ ਹੈਗੀ ਹੈ, ਅਸੀਂ ਹੈਂਡੀਕੈਪ ਹੋਣ ਤੋਂ ਬਚਾ ਸਕਦੇ ਹਾਂ ਉਸ ਬੱਚੇ ਨੂੰ, ਉਹਦੀ ਇੱਕ ਡਿਗਨਿਟੀ ਆਫ ਲਾਈਫ ਮੇਨਟੇਨ ਰਹਿੰਦੀ ਹੈਗੀ ਹੈ। ਜੇ ਉਹਨੂੰ ਅਸੀਂ ਅੱਛਾ ਫੰਕਸ਼ਨ ਵੀ ਦੇ ਸਕਦੇ ਹਾਂ ਕਿ ਉਹ ਲੱਤ ਜਾਂ ਬਾਂਹ ਕੰਮ ਵੀ ਕਰੇਗੀ, ਉਸ ਤੋਂ ਅੱਛੀ ਚੀਜ਼ ਕੋਈ ਨਹੀਂ ਹੋ ਸਕਦੀ।
ਜੀ, ਤੇ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਬਹੁਤ ਸਾਰੇ ਕੈਂਸਰ ਐਵੇਂ ਦੇ ਨੇ ਜੋ ਹੈਰੀਡਿਟਰੀ ਨੇ, ਕੀ ਬੋਨ ਟਿਊਮਰ ਜਾਂ ਫਿਰ Bone Cancer ਹੈਰੀਡਿਟਰੀ ਹੈ?
ਇਹ ਐਕਚੁਅਲੀ ਬਹੁਤ ਹੀ ਘੱਟ ਕੇਸਿਸ ਵਿੱਚ ਹੈਰੀਡਿਟਰੀ ਹੁੰਦਾ ਹੈਗਾ ਕਿ ਮਾਪਿਓ ਨੂੰ ਸੀਗਾ ਜਾਂ ਦਾਦੇ ਪਰਦਾਦੇ 'ਚ ਦੇਖਿਆ ਗਿਆ ਸੀਗਾ ਤੇ ਫਿਰ ਅੱਗੇ ਪਾਸ ਔਨ ਹੋ ਗਿਆ। ਇਹ ਐਕਚੁਅਲੀ ਸਿਰਫ 1% ਕੇਸਿਸ ਵਿੱਚ ਇਦਾਂ ਹੁੰਦਾ ਹੈ। ਕੁਝ ਕੰਡੀਸ਼ਨਸ ਹੁੰਦੀਆਂ ਨੇ, ਆਸਟੀਓਸਾਰਕੋਮਾ ਨਾਮਕ ਇੱਕ ਹੱਡੀ ਦਾ ਕੈਂਸਰ ਹੈਗਾ, ਉਹਦੇ ਵਿੱਚ hereditary retinoblastoma, Li-Fraumeni syndrome, Rothmund syndrome, ਇਹ ਕੁਝ ਨਾਂ ਹੈਗੇ ਨੇ ਕੁਝ ਹੈਰੀਡਿਟਰੀ ਸਿੰਡਰੋਮਸ ਦੇ ਜਿਨ੍ਹਾਂ 'ਚ ਇਹ ਪਾਸ ਔਨ ਹੋ ਸਕਦੀ ਹੈਗੀ ਹੈ, ਬਟ ਇਹ 1% ਤੋਂ ਵੀ ਘੱਟ ਕੇਸਿਸ ਵਿੱਚ ਦੇਖਿਆ ਜਾਂਦਾ ਹੈਗਾ। 99% ਤੋਂ ਵੱਧ ਕੇਸਿਸ ਵਿੱਚ ਇਹਨਾਂ ਦਾ ਬਣਨ ਦਾ ਕੋਈ ਕਾਰਨ ਨਹੀਂ ਹੁੰਦਾ, ਕਿਉਂਕਿ ਇਹ ਬੱਚਿਆਂ 'ਚ ਹੁੰਦੇ ਹੈਗੇ ਨੇ। ਕਈ ਵਾਰੀ ਮਾਪਿਓ ਕਹਿੰਦੇ ਨੇ ਕਿ ਵੀ ਬੱਚੇ ਨੂੰ ਸੱਟ ਲੱਗ ਗਈ ਹੋਏਗੀ ਜਾਂ ਇਦਾਂ ਇਹਨੂੰ ਕੋਈ ਇਹਨੇ ਚੀਜ਼ ਖਾ ਲਈ ਹੈਗੀ ਹੈ, ਉਹਦੇ ਕਰਕੇ ਇਹਨੂੰ Bone Cancer ਬਣ ਗਿਆ। ਬਟ ਮੈਂ ਉਹਨਾਂ ਨੂੰ ਐਕਸਪਲੇਨ ਕਰਦਾ ਕਿ ਬਈ ਉਹ ਵੀ ਉੱਥੇ ਹੀ ਰਹਿੰਦਾ ਹੈ, ਉਹੀ ਘਰ 'ਚ ਰਹਿੰਦਾ ਹੈ, ਜਿਹੜਾ ਖਾਣਾ ਤੁਸੀਂ ਖਾਂਦੇ ਹੋ ਉਹ ਵੀ ਉਹੀ ਖਾਣਾ ਖਾਂਦਾ, ਉਹੀ ਪਾਣੀ ਪੀਂਦਾ ਹੈਗਾ, ਉਹੀ ਵਾਤਾਵਰਨ 'ਚ ਰਹਿ ਰਿਹਾ ਹੈਗਾ।
ਜਿੱਥੇ ਤੁਸੀਂ ਖਾਂਦੇ ਹੋ, ਉੱਥੇ ਹੀ ਬੱਚਾ ਖਾ ਰਿਹਾ।
ਬਟ ਇਹਨਾਂ ਦਾ ਐਕਚੁਅਲੀ ਬਣਨ ਦਾ ਐਸ ਸੱਚ 99% ਕੇਸਿਸ ਵਿੱਚ ਕੋਈ ਰੀਜ਼ਨ ਨਹੀਂ ਹੁੰਦਾ। ਇਹਨੂੰ ਅਸੀਂ ਇਡੀਓਪੈਥਿਕ ਕਹਿੰਦੇ ਹਾਂ ਕਿ ਬਿਨਾਂ ਕਿਸੇ ਕਾਰਨ ਤੋਂ ਇਹ ਚੀਜ਼ਾਂ ਬਣ ਸਕਦੀਆਂ
ਜਾਂਦੀਆਂ ਨੇ। ਤੇ ਡਾਕਟਰ ਸਾਹਿਬ, ਸਾਡੇ ਸਰੀਰ ਦੀ ਕਿਹੜੀ ਹੱਡੀ ਇਹੋ ਜਿਹੀ ਹੈ ਜਿੱਥੇ ਸਭ ਤੋਂ ਵੱਧ ਹੱਡੀ ਦਾ ਕੈਂਸਰ ਹੁੰਦਾ ਹੈ?
ਸੋ ਇਹ ਜਿਹੜਾ ਸਾਡਾ lower part of the femur, ਜਿਹੜੀ ਸਾਡੀ ਥਾਈ ਬੋਨ ਹੁੰਦੀ ਹੈਗੀ ਹੈ, ਇਹਦਾ ਥੱਲੜਾ ਜਿਹੜਾ ਹਿੱਸਾ ਹੈਗਾ, ਜਿਹੜਾ ਗੋਡਾ ਬਣਾਉਂਦਾ ਹੈਗਾ, ਇਹਦੇ ਵਿੱਚ ਐਕਚੁਅਲੀ ਮੈਕਸਿਮਮ ਜਿਹੜੇ ਹੈਗੇ ਨੇ ਕੈਂਸਰ ਸਾਡੇ ਦੇਖੇ ਜਾਂਦੇ ਹੈਗੇ ਨੇ।
ਜ਼ਿਆਦਾ ਕੇਸ ਇੱਥੇ ਆਉਂਦੇ ਨੇ।
ਇਸ ਤੋਂ ਇਲਾਵਾ ਜੇ ਮੈਂ ਦੂਜੇ ਨੰਬਰ ਦੀ ਗੱਲ ਕਰਾਂ ਤੇ ਪ੍ਰੋਕਸੀਮਲ ਟਿਬੀਆ, ਗੋਡੇ ਤੋਂ ਥੱਲੇ ਵਾਲਾ ਜਿਹੜਾ ਹਿੱਸਾ ਹੁੰਦਾ ਸਾਡੀ ਲੱਤ ਦੀ ਹੱਡੀ ਦਾ, ਉਹ ਉਹਦੇ ਵਿੱਚ ਮੋਢੇ 'ਚ ਦੇਖਿਆ ਜਾ ਸਕਦਾ ਹੁੰਦਾ ਹੈਗਾ।
ਤੇ ਇਹ ਸਰੀਰ ਦੀ ਕਿਸੇ ਵੀ ਹੱਡੀ 'ਚ ਹੋ ਸਕਦੇ ਹੁੰਦੇ ਨੇ, ਬਟ ਜ਼ਿਆਦਾਤਰ ਜੇ ਤੁਸੀਂ ਮੈਨੂੰ ਪੁੱਛੋ ਤਾਂ ਇਹ ਗੋਡੇ ਦੇ ਅਰਾਊਂਡ, ਸਾਡੀ ਨੀ ਜੁਆਇੰਟ ਦੇ ਅਰਾਊਂਡ ਇਹ ਜ਼ਿਆਦਾ ਦੇਖੇ ਜਾਂਦੇ ਹੈਗੇ ਨੇ।
ਠੀਕ ਹੈ। ਤੇ ਡਾਕਟਰ ਸਾਹਿਬ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਖਾਸ ਸੁਨੇਹਾ ਜਿਸ ਦੇ ਨਾਲ ਉਹ ਗੱਲ ਸੁਣ ਕੇ ਉਹ ਅਲਰਟ ਹੋ ਸਕਣ ਜਾਂ ਫਿਰ ਉਹਨਾਂ ਚੀਜ਼ਾਂ ਦਾ ਧਿਆਨ ਰੱਖ ਸਕਣ ਜੋ ਕਿ ਅੱਗੇ ਉਹਨਾਂ ਦੇ ਲਈ ਦਿੱਕਤ ਪਰੇਸ਼ਾਨੀ ਬਣ ਸਕਦੀ ਹੈ।
ਸੋ ਇਹਦੇ ਵਿੱਚ ਜਿਹੜਾ ਵੀ ਇਹ ਪੋਡਕਾਸਟ ਦੇਖ ਰਹੇ ਹੈਗੇ ਨੇ, ਉਹਨਾਂ ਨੂੰ, ਵਿਊਅਰਸ ਨੂੰ ਮੈਂ ਇਹੀ ਗੱਲ ਦੱਸਣਾ ਚਾਹਾਂਗਾ ਕਿ ਜਦੋਂ ਵੀ ਖਾਸ ਕਰਕੇ ਬੱਚਿਆਂ ਵਿੱਚ ਜਾਂ ਅਡਲਟਸ ਨੂੰ ਵੀ ਜੇ ਪਰਸਿਸਟੈਂਟ ਬੋਨ ਪੇਨ ਹੋ ਰਹੀ ਹੈਗੀ ਹੈ, ਕਿਸੇ ਵੀ ਇੱਕ ਹਿੱਸੇ 'ਚ ਉਹ ਦਰਦ ਕਹਿ ਰਹੇ ਹੈਗੇ ਨੇ, ਜਿਹੜੀ ਕਿ ਪੇਨ ਕਿਲਰ ਦੀ ਦਵਾਈ ਖਾ ਕੇ ਥੋੜ੍ਹਾ ਟਾਈਮ ਠੀਕ ਤਾਂ ਹੋ ਜਾਂਦੀ ਹੈਗੀ ਹੈ, ਬਟ ਜਦੋਂ ਦਵਾਈ ਦਾ ਅਸਰ ਖਤਮ ਹੁੰਦਾ, ਫਿਰ ਦੁਬਾਰਾ ਉੱਥੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਨੂੰ ਨਜ਼ਰਅੰਦਾਜ਼ ਨਾ ਕਰਨ ਉੱਦਾਂ ਦੀ ਬੋਨ ਪੇਨ ਨੂੰ। ਉਹਨੂੰ ਆਪਣੇ ਨੇੜੇ ਆਰਥੋਪੈਡਿਕ ਡਾਕਟਰ ਨੂੰ ਜਾਂ ਸਰਜਨ ਨੂੰ ਜ਼ਰੂਰ ਦਿਖਾਉਣ। ਉਹ ਕੁਝ ਬੇਸਿਕ ਇਨਵੈਸਟੀਗੇਸ਼ਨਸ ਜਿਵੇਂ ਐਕਸ-ਰੇ ਜ਼ਰੂਰ ਕਰਾਉਣਗੇ। ਉੱਥੇ ਜੇ ਉਹਨਾਂ ਨੂੰ ਸ਼ੱਕ ਪੈਂਦਾ ਹੈਗਾ ਕਿ ਬਈ ਇਹ ਕੁਝ ਹੋਰ ਚੀਜ਼ ਹੋ ਸਕਦੀ ਹੈ, ਬੋਨ ਟਿਊਮਰ ਜਾਂ Bone Cancer ਵਰਗੀ ਹੋ ਸਕਦੀ ਹੈ, ਤੇ ਬੋਨ ਟਿਊਮਰ ਜਾਂ ਕੈਂਸਰ ਸਪੈਸ਼ਲਿਸਟ ਨੂੰ ਜ਼ਰੂਰ ਮਿਲੋ ਜਾ ਕੇ ਤੁਸੀਂ। ਉਹ ਕੁਝ ਫਰਦਰ ਇਨਵੈਸਟੀਗੇਸ਼ਨਸ ਲਾਈਕ MRI ਵਗੈਰਾ ਕਰਾ ਕੇ, ਅੱਜਕੱਲ੍ਹ ਕਾਫੀ advanced imaging and high resolution imaging available ਹੈ, ਜਿਹਦੇ ਨਾਲ ਇਹ ਅਰਲੀ ਸਟੇਜਸ ਵਿੱਚ ਚੀਜ਼ ਪਕੜ 'ਚ ਆ ਜਾਂਦੀ ਹੈਗੀ ਹੈ।
ਠੀਕ ਹੈ।
ਐਂਡ ਇਹਦਾ ਅਰਲੀ ਜੇ ਆਪਾਂ ਟਰੀਟਮੈਂਟ ਕਰਾ ਲਈਏ ਤਾਂ ਅੱਗੇ ਸਾਡੀ ਜਿਹੜੀ ਲਾਈਫ ਹੈ ਨਾਰਮਲ, ਉਹ ਪੂਰੇ ਤਰੀਕੇ ਨਾਲ ਅਸੀਂ ਬਤੀਤ ਕਰ ਸਕਦੇ ਹੈਗੇ ਐਂਡ ਫੁੱਲੀ ਕਿਉਰ ਹੋ ਸਕਦੇ ਹਾਂ ਇਸ ਚੀਜ਼ ਤੋਂ।
ਠੀਕ ਹੈ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸੀ ਸਾਡੇ ਨਾਲ ਡਾਕਟਰ ਜਗਨਦੀਪ ਸਿੰਘ ਵਿਰਕ। ਬਹੁਤ ਹੀ ਵਿਸਥਾਰ ਦੇ ਨਾਲ ਇਹਨਾਂ ਦੇ ਵੱਲੋਂ ਜੋ ਹੱਡੀਆਂ ਦੇ ਕੈਂਸਰ ਹੁੰਦੇ ਨੇ, ਉਹਨਾਂ ਦੇ ਕੀ ਲੱਛਣ ਨੇ, ਉਹਨਾਂ ਦੇ ਕੀ ਇਲਾਜ ਨੇ, ਕਿਵੇਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਹਰ ਚੀਜ਼ ਵਿਸਥਾਰ ਦੇ ਨਾਲ ਸਮਝਾਈ ਗਈ ਹੈ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਨੇ, ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਹੱਡੀਆਂ ਦਾ ਵੀ ਕੋਈ ਕੈਂਸਰ ਹੁੰਦਾ ਹੈ। ਤਾਂ ਹੱਡੀਆਂ ਦੇ ਕੈਂਸਰ ਦੇ ਮਾਹਰ ਡਾਕਟਰ ਜਗਨਦੀਪ ਸਿੰਘ ਵਿਰਕ, ਕੱਲੀ ਕੱਲੀ ਗੱਲ ਉਹਨਾਂ ਦੀ ਸੁਣਨ ਵਾਲੀ ਹੈ। ਤੇ ਅਗਲੇ ਪੋਡਕਾਸਟ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
Thank you.